ਲੈ ਕੱਪੜੇ ਜੀ ਧੋਣੀ ਹੈਗੀ ਆ, ਲੋਈ ਧੋ ਦੇਣੀ ਆ, ਨਾਲੇ ਸਰਫ ਜੀ ਪਾ ਕੇ ਵਧੀਆ ਮਸ਼ੀਨ 'ਚ ਧੋ ਦੇਣੀ ਹੈਗੀ। ਹੱਥਾਂ ਦੇ ਤਾਂ ਉਹੀ ਗੱਲ ਨਿਖਰਦੇ ਨਹੀਂ ਕੱਪੜੇ। ਬੇਬੇ ਪਤਾ ਨਹੀਂ ਕਿੱਧਰ ਵਗ ਗਈ, ਇੱਥੇ ਹੀ ਫਿਰਦੀ ਸੀਗੀ। ਲੈ ਚੱਲ ਮੈਂ ਉਹਦੇ ਆਉਂਦੀ ਨੂੰ ਤਾਂ ਧੋ ਦੂੰਗੀ।
ਹਾਂ, ਕਿੱਧਰ ਲਈ ਆਉਣੀ ਆ ਭਾਈ ਚੱਕੀ ਲੀੜੇ?
ਬੇਬੇ ਧੋਣੀ ਆ ਲੋਈ ਜੀ, ਮੈਂ ਕਿਹਾ ਨਾ ਸਰਫ ਜੀ ਪਾ ਕੇ ਵਧੀਆ ਸਾਫ਼ ਜੇ ਪਾਣੀ 'ਚ ਧੋ ਦਿਆਂ ਤੇ ਧੋ ਕੇ ਰੱਖ ਦਿਆਂ। ਹੁਣ ਤਾਂ ਦੇਖ ਉਹੀ ਗੱਲ ਧੁੱਪਾਂ ਨਿਕਲਣ ਲੱਗ ਗਈਆਂ, ਹੁਣ ਕਿਹੜਾ ਉੱਤੇ ਲੈਂਦਾ ਉਹ।
ਫਿਰ ਇੱਥੇ ਹੱਥਾਂ ਨਾਲ ਧੋ ਲਾ ਭਾਈ।
ਬੇਬੇ ਹੱਥਾਂ ਨਾਲ ਧੋ ਲਾ, ਮਸ਼ੀਨ ਕਾਹਦੇ ਵਾਸਤੇ?
ਲੈ ਮਸ਼ੀਨ ਤੇਰੇ ਪਿਓ ਨੇ ਦਿੱਤੀ ਆ, ਕਹਿੰਦੀ ਕਾਹਦੇ ਵਾਸਤੇ ਮਸ਼ੀਨ? ਤਾਂ ਮੈਂ ਹੁਣ ਪੂੰਝ ਕੇ ਸਮਾਰ ਕੇ ਧਰ ਕੇ ਹਟੀ ਆ, ਤੂੰ ਤਾਂ ਧੋਣੀ ਨਹੀਂ ਪੂੰਝਣੀ ਨਹੀਂ ਗੀ, ਜਰਕ ਦਿਨ ਚੱਕ ਕੇ ਲੀੜੇ ਆ ਗਈ।
ਬੇਬੇ ਲੀੜੇ ਤਾਂ ਫਿਰ ਮਸ਼ੀਨ 'ਚ ਹੀ ਧੋਣੇ, ਹੁਣ ਮਸ਼ੀਨ ਇਹ ਲਿਆਂਦੀ ਕਾਹਦੇ ਵਾਸਤੇ ਆਪਾਂ?
ਨਾ ਨਾ ਲਿਆਂਦੀ ਆ, ਕਹਿੰਦੇ ਉਹ ਤਾਂ ਮੈਥੋਂ ਨਹੀਂ ਸੀ ਧੋਈ, ਜੇ ਤਾਂ ਲਿਆਂਦੀ ਸੀ। ਜੇ ਤੈਨੂੰ ਮਸ਼ੀਨ 'ਚ ਧੋਣ ਦਾ ਸ਼ੌਂਕ ਸੀ ਤੇਰੇ ਪਿਓ ਨੂੰ ਕਹਿੰਦੀ ਲਿਆਉਂਦੀ ਮਸ਼ੀਨ, ਇਹ 'ਚ ਨਹੀਂ ਧੋਣੇ ਭਾਈ।
ਮੈਂ ਬੇਬੇ ਹੁਣ ਮੈਂ ਹੱਥਾਂ ਦੇ ਧੋਵਾਂ ਕੱਪੜੇ?
ਹੱਥਾਂ ਦੇ ਧੋ ਲੈ ਭਾਈ, ਇੱਥੇ ਬੱਠਲ ਲੈ ਲੈ, ਬਾਲਟੀ ਲੈ ਲੈ ਆਪਦੀ ਤੇ ਹੱਥਾਂ ਦੇ ਧੋ ਲੈ, ਉਹ 'ਚ ਨਹੀਂ ਧੋਣੇ। ਆਉਂਦੀ ਐ ਮਸਾਂ ਹੀ ਚੱਕੀ, ਕਹਿੰਦੇ ਲੀੜੇ ਆ ਤੇ ਕਹਿੰਦੇ ਮੈਂ ਮਸ਼ੀਨ 'ਚ ਧੋ, ਜਦੋਂ ਦੀ ਉਹਦੇ ਪਿਓ ਨੇ ਦਿੱਤੀ ਹੁੰਦੀ ਐ ਵੀ ਮੈਂ ਧੋ ਲੂੰਗੀ ਸ਼ਹੀਦ ਨੇ। ਸਾਫ਼ ਤਾਂ ਤੂੰ ਘਰ ਦੀ ਮਸ਼ੀਨ ਕਰਦੀ ਨੀ ਗੀ, ਜੇ ਤੇਰੇ ਪਿਓ ਨੇ ਦਿੱਤੀ ਹੁੰਦੀ ਫਿਰ ਤਾਂ ਸਾਫ਼ ਕਰਦੀ। ਤੈਨੂੰ ਐ ਪਤਾ ਹੈ ਕਹਿੰਦੇ ਮਸ਼ੀਨ ਘਰ ਦੀ ਐ ਵੀ ਮੈਂ ਇਹਨੂੰ ਧੋ ਦਿਆਂ, ਪੂੰਝ ਦਿਆਂ, ਕਦੇ ਧੋਤੀ ਐ?
ਬੇਬੇ ਪਿਓ ਦੀ ਸੁਣਾਈ ਇੰਨੀ ਕਾਹਤੋਂ ਕਰਦੀ ਏ? ਫਿਰ ਕੀ ਹੋ ਗਿਆ ਜੇ ਮੇਰੇ ਪਿਓ ਨੇ ਨਹੀਂ ਦਿੱਤੀ? ਮੇਰਾ ਪਿਓ ਗਰੀਬ ਹੈ, ਕੀ ਗੱਲ ਹੈ ਜੇ ਤੁਹਾਡੇ ਹੈਗੀ ਹੈ ਤਾਂ ਮੈਂ ਤੇ ਧੋ ਲੈਣੀ ਹੈਗੀ, ਇੱਕ ਬਰਤਨ ਵਾਸਤੇ ਹੀ ਹੁੰਦੀ ਹੈ।
ਆ ਕੇ ਬਰਤਨ ਵਾਸਤੇ ਹੁੰਦੀ ਐ, ਪਿਓ ਗਰੀਬ ਹੈਗਾ, ਕਿਉਂ ਪਿਓ ਰੋਟੀ ਨਹੀਂ ਖਾ ਕੇ ਪੈਂਦਾ? ਗਰੀਬ ਕਿੱਧਰਲੇ ਪਾਸੇ? ਘਰੇ ਚੀਜ਼ਾਂ ਕਿਵੇਂ ਬਣਦੀਆਂ? ਤੁਹਾਡੇ ਘਰੇ ਮਸ਼ੀਨ ਕਿਵੇਂ ਆ ਗਈ? ਉਹ ਗਰੀਬ ਸੀ ਕਹਿੰਦੇ, ਉਹ ਕਿਵੇਂ ਲਏ ਆ?
ਤੇ ਫਿਰ ਆਪਣੇ ਵੀ ਤਾਂ ਹੈਗੀ ਐ, ਆਪਣੇ ਕਿਹੜਾ ਹੈ ਨਹੀਂ? ਉਹ ਤਾਂ ਤੂੰ ਹੀ ਕਹਿੰਦੀ ਸੀ ਵੀ ਭਾਈ ਮਸ਼ੀਨ ਦਿਓ ਨਾ, ਸਾਨੂੰ ਕੀ ਪਤਾ, ਸਾਨੂੰ ਤਾਂ ਵਿਚੋਲਣ ਨੇ ਕਿਹਾ ਸੀਗਾ ਵੀ ਮਸ਼ੀਨ ਤਾਂ ਹੈਗੀ ਹੈ ਉਹਨਾਂ ਦੇ।
ਨਾ ਨਾ ਆਖਿਆ ਹੋਊ ਵਿਚੋਲੇ ਨੇ, ਮੈਂ ਉਹਨੇ ਤਾਂ ਆਪ ਹੀ ਗੱਲਾਂ ਬਣਾ ਲਈਆਂ ਹੋਣਗੀਆਂ, ਮੈਂ ਕੋਈ ਕਿਹਾ ਨਹੀਂ ਵਿਚੋਲੇ ਨੂੰ। ਕਹਿੰਦੇ ਮਸ਼ੀਨ ਇਹ ਆਪਦੀ ਖਾਤਰ ਲਿਆਂਦੀ ਸੀ, ਹੁਣ ਆਪਦੀ ਮਸ਼ੀਨ ਲਿਆ। ਸਵੇਰ ਨੂੰ ਤਾਂ ਅੱਡ ਕਰਕੇ ਮੈਨੂੰ ਬਾਹਰ ਤਾਂ ਕਹਿੰਦਾ ਮਸ਼ੀਨਾਂ ਹੁਣ ਤੋੜ ਦੇਂਗੀ ਕੱਟ ਚ। ਫਿਰ ਕਹਿੰਦਾ ਮਸ਼ੀਨ ਮੈਨੂੰ ਕੌਣ ਦਊ, ਮੈਥੋਂ ਕਿੱਥੋਂ ਧੋਈ ਦੇ ਲੀੜੇ, ਇਹ ਚ ਨਹੀਂ ਧੋਣੇ ਭਾਈ।
ਚੰਗਾ ਬੇਬੇ ਹੱਥਾਂ ਤੇ ਧੋ ਲੈਣੀ ਆ, ਫਿਰ ਆ ਬਾਲਟੀ ਤਾਂ ਲੈ ਲਾਂ।
ਕਿਹੜੀ? ਇਹ ਨਾ ਲੈ ਬਾਲਟੀ, ਇਹਦੇ ਨਾਲ ਨਾ ਆਈ ਉਧਰ ਹੋਰ ਲਿਆ ਬਾਲਟੀ ਚੱਕ ਕੇ, ਲੀੜਿਆਂ ਵਾਲੀ ਅੱਡ ਪਈ ਐ।
ਚੰਗਾ ਬੇਬੇ ਉਹ ਲਿਆਉਂ।
ਉਹ ਲਿਆ, ਇਹਨੂੰ ਕਹਿੰਦੇ ਤੋੜ ਦੇਂਗੀ ਬਾਲਟੀ ਨੂੰ।
ਦੇਖ ਲੈ, ਨਾ ਤਾਂ ਮਸ਼ੀਨ 'ਚ ਕੱਪੜੇ ਪਾਉਣ ਦਿੰਦੀ ਏ ਤੇ ਨਾ ਮੈਨੂੰ ਹੁਣ ਬਾਲਟੀ ਚੱਕਣ ਦਿੰਦੀ ਏ। ਹਜੇ ਸੰਗਾ ਐਂ ਪਿਓ ਦੀ ਸੁਣਾਈ ਕਰਦੀ ਏ। ਉਹ ਮੇਰਾ ਪਿਓ ਗਰੀਬ ਏ, ਮੇਰੇ ਪਿਓ ਨੇ ਉਹੀ ਗੱਲ ਜਿਹੜਾ ਕੁਛ ਤੁਹਾਨੂੰ ਦੇਤਾ ਥੋੜਾ ਹੈਗਾ, ਹੁਣ ਹੋਰ ਦੱਸ ਮੇਰੇ ਪਿਓ ਤੋਂ ਕੀ ਭਾਲਦੇ ਹੋ? ਰੋਜ਼ ਸੁਣਾਈ ਕਰਨ ਲੱਗ ਜਾਂਦੀ, ਆਹ ਚੀਜ਼ ਨਹੀਂ ਦਿੱਤੀ ਤੇਰੇ ਪਿਓ ਨੇ, ਆਹ ਚੀਜ਼ ਨਹੀਂ ਦਿੱਤੀ, ਗੱਲ ਗੱਲ ਤੇ ਟੋਕਾ ਟਾਕੀ। ਪਿਓ ਨੂੰ ਤਾਂ ਉਹਦੀ ਫੜ ਲੈਂਦੀ ਏ, ਬਸ ਨੰਗਾਂ ਤੋਂ ਬਿਨਾਂ ਨਹੀਂ ਬੋਲਦੀ। ਨੰਗ ਪੇਕੇ ਤੇਰੇ ਨੰਗ ਪੇਕੇ ਵੀ। ਫਿਰ ਬੇਬੇ ਉਦੋਂ ਤੂੰ ਦਾਰੇ ਸ਼ਾਹਾਂ ਦੀ ਲੈ ਲੈਂਦੀ ਭਈ, ਉਦੋਂ ਨਾ ਲੈਂਦੀ ਨੰਗਾਂ ਦੀ। ਚੱਲ ਮੈਂ ਉਹ ਛੋਟੀ ਜਿਹੀ ਬਾਲਟੀ ਚੱਕ ਲਿਆਉਂਦੀ, ਉਹਦੇ ਨਾਲ ਧੋ ਲੈਂਦੀ ਹਾਂ ਕੱਪੜੇ, ਹੋਰ ਕੀ ਕਰੂੰ, ਹੱਥਾਂ ਦੇ ਧੋਣੀ ਪੈਣਗੇ ਮੈਨੂੰ ਤਾਂ।
ਇਹ ਬਾਲਟੀ ਧਾਰ ਵਾਲੀ ਐ ਭਾਈ, ਇਹ ਚੱਕੀ ਜਾਂਦੀ ਹੈਗੀ।
ਬੇਬੇ ਫਿਰ ਹੋਰ ਕਿਹੜੀ ਬਾਲਟੀ ਨਾਲ ਧੋਵਾਂ?
ਬਾਲਟੀ ਕਹਿੰਦੇ ਹੋਰ ਚੱਕ ਲੈ ਤੂੰ, ਪਸ਼ੂਆਂ ਕੋਲ ਚੱਕ ਲੈ, ਜ਼ਰੂਰੀ ਹੈ ਧਾਰ ਵਾਲੀ ਬਾਲਟੀ? ਕਹਿੰਦੀ ਨਾ ਵੀ ਇਹ ਧਾਰ ਵਾਲੀ ਬਾਲਟੀ ਹੈਗੀ ਵੀ ਮੈਂ ਚੱਕਣ ਜਾਂਦੀ ਆ।
ਬੇਬੇ ਤੂੰ ਹਰੇਕ ਥਾਂ ਹੀ ਐਂ ਕਰੇ ਨੀ, ਆ ਨਾ ਚੱਕ ਉਹ ਨਾ ਚੱਕ। ਚੱਲ ਭਾਈ ਮੈਂ ਤਾਂ
ਕਿਉਂ ਤੇਰੇ ਪਿਓ ਨੇ ਬਾਲਟੀਆਂ ਦੇ ਕੇ ਤੈਨੂੰ ਤੋਰਿਆ ਸੀ ਨਾ, ਕਹਿੰਦੇ ਜਰਕ ਜਰਕ ਬਾਲਟੀਆਂ ਚੱਕੀ ਜਾਂਦੀ ਆ। ਕਿੱਥੋਂ ਬਾਹ ਪੈ ਗਿਆ ਸਾਡਾ ਨੰਗਾਂ 'ਚ।
ਬੇਬੇ ਚੱਲ ਉਧਰੋਂ ਲੈ ਆਉਣੀ ਆ ਭਈ, ਮੈਂ ਤਾਂ ਮੈਸਾਂ ਕੋਲੋਂ ਲੈ ਆਉਣੀ ਆ, ਦਾਣੇ ਵਾਲੀ ਬਾਲਟੀ ਲੈ ਆਉਣੀ ਆ, ਉਹਦੇ ਨਾਲ ਧੋ ਲੈਣੀ ਆ।
ਲੋੜਾ ਹੈ ਪਿਆ ਲਿਆਉਣੀਆਂ ਦੇ ਦਾਣੇ ਵਾਲੀ ਬਾਲਟੀ ਲਿਆਏਂਗੀ ਨੀ। ਤੇਰੇ ਪਿਓ ਨੇ ਤੈਨੂੰ ਬਾਲਟੀਆਂ ਦੇ ਕੇ ਤੋਰਿਆ ਸੀ ਨਾ, ਪੇਟੀਆਂ ਅਲਮਾਰੀਆਂ ਦੇ ਕੇ ਤੋਰਿਆ ਸੀ ਵੀ ਉਹਦੇ ਵਿੱਚ ਭਾਂਡੇ ਪਏ ਕੱਢ ਲੇਂਗੀ। ਉਦੋਂ ਲੈ ਆਉਂਦੀ। ਉਹ ਤਾਂ ਕਿ ਮੈਨੂੰ ਵਿਚੋਲੇ ਨੇ ਕਹਿਤਾ, ਫਲਾਨੇ ਨੇ ਕਹਿਤਾ। ਇੱਥੇ ਵਿਚੋਲੇ ਨੇ ਵਰਤਣੇ ਸੀ ਕਿ ਤਾਂ ਵਰਤਣੇ ਸੀ? ਕਿੱਥੋਂ ਸਾਡਾ ਕਹਿੰਦੇ ਜਮਾ ਕਹਿੰਦੇ ਨੰਗਾ ਨਾ ਬਾਹ ਪੈ ਗਿਆ, ਲਿਆ ਕੇ ਕਿੱਥੋਂ ਅਸੀਂ ਫਸ ਗਏ ਇਹਨੂੰ ਕਹਿੰਦੇ।
ਕੱਪੜਾ ਜਿਹਾ ਮਾਰ ਦਈਏ, ਉਹ ਜਾਵਾਂਗੇ ਫਿਰ ਸ਼ਹਿਰ ਹੀ ਜਾ ਆਵਾਂਗੇ।
ਬੇਬੇ ਪਤਾ ਨਹੀਂ ਕੀ ਬੈਰ ਹੈ ਮੇਰੇ ਨਾਲ ਤਾਂ, ਅਗਲੇ ਪਿਛਲੇ ਜਨਮ ਦਾ ਬੈਰ ਕੱਢਦੀ ਹੈ ਕੋਈ।
ਉਰੇ ਆ, ਉਰੇ ਆ, ਕੌਣ ਕਰਦੇ ਤੇਰੇ ਨਾਲ ਬੈਰ? ਕੱਪੜਾ ਮਾਰ ਗੱਡੀ ਤੇ, ਮੈਂ ਸ਼ਹਿਰ ਜਾ ਕੇ ਆਉਣਾਗਾ।
ਮੈਂ ਕੱਪੜੇ ਧੋਣੀ ਸੀਗੀ।
ਓ ਫੜਾ ਰੇ ਬਾਲਟੀ, ਫੇਰ ਕਰੀ ਹੋਰ ਕੰਮ, ਗੱਡੀ ਤੇ ਕੱਪੜਾ ਮਾਰ।
ਕੱਪੜਾ ਤੁਸੀਂ ਮਾਰ ਲੈਣੇ।
ਅੱਛਾ, ਉਹ ਪਹਿਲਾਂ ਤੇਰੇ ਪੇਕਿਆਂ ਨੇ ਕੋਈ ਗੱਡੀ ਦਿੱਤੀ ਨੀ ਗੀ, ਕੋਈ ਪੈਸੇ ਵੀ ਨਹੀਂ ਦਿੱਤੇ ਗੱਡੀ ਦੇ, ਉਹ ਅਸੀਂ ਗੱਡੀ ਆਪਦੇ ਘਰੋਂ ਲਿਆਏ ਆ। ਹਜੇ ਤੂੰ ਗੱਡੀ ਤੇ ਕੱਪੜਾ ਵੀ ਨਹੀਂ ਮਾਰ ਸਕਦੀ ਹੈ ਨਾ?
ਫਿਰ ਕੀ ਹੋ ਗਿਆ ਜੇ ਘਰੋਂ ਲਿਆਏ ਹੋ? ਫਿਰ ਚੜਦੇ ਵੀ ਤੁਸੀਂ ਹੋ, ਮੇਰੇ ਕਿਹੜਾ ਪੇਕੇ ਚੜ ਕੇ ਜਾਂਦੇ ਤੇ।
ਤੂੰ ਨਹੀਂ ਚੜਦੀ, ਤੂੰ ਹਜੇ ਬੋਲਦੀ ਐ।
ਹਾਂ, ਮੈਂ ਬੋਲਦੀ ਆ, ਫਿਰ ਬੋਲਣਾ ਤਾਂ ਹੈਗਾ ਨਾ, ਤਾਂ ਤੂੰ ਬੋਲਣ ਦੇਣਾ ਨਾ ਬੇਬੇ ਬੋਲਣ ਦਿੰਦੀ ਆ, ਤਾਂ ਉਹਨੇ ਨਹੀਂ ਬੋਲਣ ਦਿੰਦੇ।
ਬੋਲਣ ਤੈਨੂੰ ਦਈਏ ਕਿਵੇਂ?
ਹਾਂ,
ਬੋਲਣ ਦੇ ਕਾਬਲ ਹੀ ਨਹੀਂ ਹੈਗੀ ਤੂੰ।
ਕੀ ਗੱਲ, ਮੇਰੀ ਗਲਤੀ ਕੀ ਹੈ ਤਾਂ ਦੱਸ ਦਿਓ।
ਸਾਰੀਆਂ ਗਲਤੀਆਂ ਤੇਰੀਆਂ ਨੇ।
ਹਾਂ, ਮਾਰੀ ਤਾਂ ਜਾਂਦੀ ਹਾਂ,
ਕੱਪੜਾ ਸਮਾਰ ਕੇ ਮਾਰ। ਆ ਰੇਤਾ ਛੱਡਿਆ ਪਿਆ ਇੱਥੇ, ਮਾਰ ਸਮਾਰ ਕੇ।
ਲੈ ਮਾਰੀ ਤਾਂ ਜਾਨੀ ਆਂਗੀ।
ਮਾਰੀ ਤਾਂ ਜਾਨੀ ਹੈਗੀ, ਮਾਰੀ ਗਈ ਨੇ ਕਿਵੇਂ ਟੁੱਟੇ ਹੱਥਾਂ ਨਾਲ ਕੰਮ ਕਰਦੀ ਐ। ਐਂ ਕੰਮ ਕਰੀਦੇ ਹੁੰਦੇ ਨੇ?
ਫਿਰ ਤੁਸੀਂ ਆਪ ਕਰ ਲਓ ਨਾ।
ਹਜੇ ਜ਼ਬਾਨ ਚਲਾਉਣੀ ਐ ਹਜੇ ਮੈਨੂੰ ਐ ਕਿ ਨਹੀਂ ਐ?
ਹਾਲੇ ਰੇਤਾ ਤਾਂ ਹੁਣ ਇਹ ਲਹੀ ਜਾਂਦੇ, ਮਾੜਾ ਜਿਹਾ ਪਾਣੀ ਮਾਰ ਲੈਂਦੇ ਮਾੜਾ ਜਿਹਾ ਤੇ ਤੁਸੀਂ।
ਸਾਰੇ ਤਲਾ ਪਾਣੀ ਮਾਰਨੇ ਦੇ, ਪਾਣੀ ਨਾਲ ਜਰ ਪਾਉਣੀ ਇਹਨੂੰ।
ਹੂੰ, ਲੈ ਬਸ
ਅਰੇ ਤਾਂ ਛੱਡ ਗਈ, ਇੱਥੇ ਖੜੇ ਨੂੰ
ਬਸ।
ਕੋਈ ਕੰਮ ਵੀ ਨਹੀਂ। ਸਾਰੀ ਗੱਡੀ ਤੇ ਮਾਰ, ਇੱਥੇ ਮਾਰ, ਰੇਤਾ ਪਿਆ ਸਰਿਆ। ਕੋਈ ਤਰੀਕੇ ਨਾਲ ਇਹਨੂੰ ਕੰਮ ਨਹੀਂ ਕਰਨਾ ਆਉਂਦਾਗਾ।
ਮੈਂ ਹੁਣ ਰੋਜ਼ ਗੱਡੀਆਂ ਸਾਫ਼ ਕਰਦੀ ਹਾਂ, ਮੈਨੂੰ ਕੀ ਪਤਾ ਗੱਡੀ ਕਿਵੇਂ ਸਾਫ਼ ਹੁੰਦੀ ਹੁੰਦੀ ਹੈਗੀ।
ਉਹ ਗੱਡੀ ਐ, ਤੈਨੂੰ ਹੁਣ ਪਤਾ ਲੱਗ ਜੂ ਕਿਵੇਂ ਸਾਫ਼ ਹੁੰਦੀ। ਕਰ ਕਰ,
ਚੰਗਾ ਯਾਰ, ਤੁਸੀਂ ਚਾਹ ਪੀ ਲੈਣੇ, ਮੈਂ ਮਾਰ ਦੂੰਗੀ, ਰਸੋਈ 'ਚ ਬਣੀ ਪਈ ਹੈ।
ਕੋਈ ਨਹੀਂ ਕੋਈ ਨਹੀਂ, ਮੈਂ ਚਾਹ ਫੇਰੀ ਪੀਊ। ਇੱਥੇ ਮਾਰ, ਇੱਥੇ ਰੇਤਾ ਲੱਗਿਆ ਪਿਆ। ਕੋਈ ਕੰਮ ਦਾ ਤਰੀਕਾ ਨਹੀਂ ਹੈ ਕਰਨ ਦਾ। ਤੈਨੂੰ ਆਪ ਨੂੰ ਪਤਾ ਨਹੀਂ ਸੀਗਾ ਵੀ ਸਰਦਾਰ ਨੇ ਜਾਣਾ ਹੈਗਾ, ਮੈਂ ਗੱਡੀ ਸਾਫ਼ ਕੀਤਾ?
ਹੁਣ ਮੈਨੂੰ ਕੀ ਪਤਾ ਸੀ ਵੀ ਤੁਸੀਂ ਜਾਣਾ ਆ, ਮੈਨੂੰ ਕਿਹੜਾ ਤੁਸੀਂ ਦੱਸਿਆ ਸੀਗਾ। ਬੇਬੇ ਨੂੰ ਪਤਾ ਹੋਊ, ਜਾਣ ਦਾ ਤਾਂ ਤੁਹਾਡੇ ਬੇਬੇ ਨੂੰ ਪਤਾ ਹੋਊ, ਮੈਨੂੰ ਨਹੀਂ ਪਤਾ।
ਹਾਂ, ਤੈਨੂੰ ਪਤਾ ਨਹੀਂ ਹੈ। ਇੱਥੇ ਮਾਰ, ਰੇਤਾ ਲੱਗਿਆ ਪਿਆ। ਜਦੋਂ ਮੈਂ ਟੈਂਕ ਆਹ ਖੋਲੂੰਗਾ, ਸਾਰੇ ਹੱਥਾਂ ਨਾਲ ਮੇਰੇ ਲੱਗ ਜੂਗਾ।
ਲੈ ਹੁਣ
ਮਾਰ ਕੇ ਮਾਰੇ।
ਮਾਰ ਤਾਂ ਗਈ ਹੁਣ ਹੀ ਰੋਜ਼ ਮੈਂ ਮਾਰੀ ਜਾਨੀ।
ਤੈਨੂੰ ਰੋਜ਼ ਦਾ ਤਾਂ ਪਤਾ ਹੈ,
ਲੈ ਬਸ ਹੁਣ ਤਾਂ
ਤੈਨੂੰ ਪਤਾ ਨਹੀਂ ਵੀ ਸਰਦਾਰ ਰੋਜ਼ ਜਾਂਦਾ ਹੈਗਾ।
ਚੱਲ ਬਸ ਹੁਣ ਤਾਂ ਹੋ ਗਈ ਸਾਫ਼।
ਮਾਰ ਮਾਰ,
ਹੁਣ ਤਾਂ ਛੱਤ ਤੇ ਉੱਤੇ ਨਹੀਂ ਮੇਰਾ ਹੱਥ ਜਾਣਾ, ਹੱਥ ਹੀ ਨਹੀਂ ਜਾਣਾ ਮੇਰਾ ਐਡੀ ਉੱਚੀ ਕਿਵੇਂ ਉੱਤੇ ਕਿਵੇਂ ਚੜਾਂ?
ਉੱਪਰ ਮਾਰ, ਬਾਹਰੋਂ ਤੋਂ ਚੜ ਜਾ।
ਮਾਰਨ ਨੱਟ ਤੇ ਗੱਡੀ ਗੁੱਡੀ ਟੁੱਟ ਗਈ ਫੇਰ ਮੇਰੇ ਤੇ ਉਹੀ ਗੱਲ, ਮੇਰੇ ਪੇਕਿਆਂ ਤੋਂ ਮੰਗੋਗੇ, ਮੇਰੇ ਪੇਕਿਆਂ ਕੋਲ ਨਹੀਂ ਕੁਛ ਦੇਣ ਨੂੰ।
ਉਹਨਾਂ ਤੋਂ ਜੇ ਤੈਨੂੰ ਮੈਂ ਕਹਿਤਾ ਸੱਚਮੁੱਚ ਤਾਂ ਨਹੀਂ ਚੜਨਾ, ਇੱਥੋਂ ਦੀ ਮਾਰ, ਮਾਰ ਇੱਥੋਂ
ਪਰ ਇਹ ਤੋਂ ਨਹੀਂ ਮੇਰਾ ਹੱਥ ਨਹੀਂ ਨਾ ਜਾਂਦਾ ਗਾ, ਇੰਨਾ ਕੀ ਜਾਂਦਾ ਉਹਨਾਂ ਕੁ ਮੈਂ ਮਾਰਦਾ ਨਹੀਂ ਆ।
ਦੂਜੇ ਪਾਸੇ ਦੀ ਮਾਰ ਦੇ, ਮਾਰ ਮਾਰ ਸਮਾਰ ਕੇ।
ਮੈਂ ਐਨਕਾਂ ਲਾ ਕੇ ਦੇਖਦਾ ਕਿਤੇ ਰੇਤਾ ਤਾਂ ਨਹੀਂ ਰਹਿ ਗਿਆ।
ਕਿਵੇਂ ਜ਼ੁਲਮ ਕਰਦੇ ਆ ਜ਼ਾਲਮ ਸਾਰਾ ਦਿਨ ਮਾਂ ਪੁੱਤ।
ਹਜੇ ਬਰੀਕ ਬਰੀਕ ਕਣ ਪਿਆ ਰੇਤੇ ਦਾ, ਸਮਾਰ ਕੇ ਮਾਰ।
ਦੋਨੇ ਪਾਪੀ ਆ ਮਾਂ ਪੁੱਤ ਇੱਕੋ ਜਿਹੇ ਨੇ।
ਤੂੰ ਕੀ ਬੋਲੀ ਜਾਨੀ ਐ? ਮੇਰੀ ਮਾਂ ਨੂੰ ਕੀ ਬੋਲਦੀ ਐ?
ਮੈਂ ਕਦੋਂ ਬੋਲੀ? ਮੈਂ ਤਾਂ ਐਂ ਕਹਿੰਦੀ ਹਾਂ, ਮਾਂ ਕੋਲੇ ਜਾ ਕੇ ਚਾਹ ਪੀ ਲਾ, ਹੋਰ ਕੁਛ ਨਹੀਂ ਕਹਿੰਦੀ।
ਚਾਹ ਪੀ ਲੈ, ਚਾਹ ਮੈਂ ਪੀ ਲੂੰਗਾ।
ਲੈ ਬਸ ਏਦੋਂ ਅੱਗੇ ਨੀ ਮੇਰਾ ਹੱਥ ਜਾਂਦਾਗਾ।
ਹਾਂ, ਕੋਈ ਨਾ, ਮੈਂ ਜਾ ਕੇ ਚਾਹ ਪੀ ਲੂੰਗਾ, ਸਮਾਰ ਕੇ ਮਾਰਦੀ।
ਪਾਪੀ ਕਿਸੇ ਥਾਂ ਦੇ ਦੋਨੇ ਇੱਕੋ ਜਿਹੇ ਮਾਂ ਪੁੱਤ, ਉਹ ਜਿਹੀ ਮਾਂ ਆ ਉਹੋ ਜਿਹਾ ਪੁੱਤ ਹੈਗਾ। ਸਾਰਾ ਦਿਨ ਇਹਦੀ ਉਂਗਲਾਂ ਲਾਈ ਜਾਂਦੀ ਆ, ਉਸੇ ਨੇ ਕਿਹਾ ਹੋਊ ਜਮਾ ਪੱਕਾ ਵੀ ਲੀੜੇ ਨਾ ਇਹਨੂੰ ਧੋਣ ਨੀ, ਤੂੰ ਗੱਡੀ ਸਾਫ਼ ਕਰਾਈ। ਕਰਤੀ ਬਥੇਰੀ, ਇਹਦੇ ਉੱਤੇ ਮੈਂ ਕਰਦੀ ਵੀ ਨਹੀਂ ਹੋਰ। ਹੁਣ ਚੱਕ ਪਰੇ ਤੇਰੇ ਕੱਪੜੇ ਧੋਣੀ ਆ।
ਬੇਬੇ, ਮੇਰੇ ਵਾਸਤੇ ਚਾਹ ਲਿਆ।
ਚਾਹ ਕਿਹੜੀ ਲਿਆਵਾਂ ਪੁੱਤ? ਆਓ ਪਈ ਹੈਗੀ ਚਾਹ। ਮਨ ਪੱਕਾ ਗਡਾਣਾ ਕਰਿਆ ਪਿਆ ਹੈਗਾ, ਕਹਿੰਦੇ ਪਾ ਕੇ, ਕਹਿੰਦੇ ਨਾ ਤੇ ਸ਼ੱਕਰ ਪਾ ਕੇ ਮਕਾਈ ਜਾਂਦੀ ਹੈ ਤੇ ਨਾ ਖੰਡ ਪਾ ਕੇ। ਉਹਨੂੰ ਕੌਣ ਪੀਊਗਾ? ਕਾੜਾ ਬਣਾਇਆ ਪਿਆ।
ਬੇਬੇ, ਮਾੜਾ ਮੋਟਾ ਨੂੰ ਸਮਝਾਇਆ ਕਰ, ਨਹੀਂ ਤਾਂ ਫਾਲਤੂ ਖਰਚੇ ਕਰਦੀ ਇਹ, ਉਹ ਨਾਲੇ ਆਪਾਂ ਨੂੰ ਸ਼ੂਗਰ ਕਰੂਗੀ ਇਹ।
ਇਹ ਮੇਰੀ ਸਮਝਾਈ ਨਹੀਂ ਸਮਝਦੀ ਭਾਈ, ਮੈਂ ਤਾਂ ਬਥੇਰਾ ਮੱਥਾ ਮਾਰ ਰਿਹਾ ਮਾੜਾ ਮੋਟਾ ਤੂੰ ਕਿਹਾ ਕਰ, ਮੇਰੇ ਤਾਂ ਕਹਿੰਦੇ ਗੱਲ ਕਹੀ ਗਾਉਦੀ ਨਹੀਂ।
ਉਹ ਬੇਬੇ, ਉਹ ਮੈਂ ਹੁਣ ਨਾ ਉਹਦੇ ਨਾਲ ਪਹਿਲਾਂ ਵੀ ਲੜ ਕੇ ਆਇਆ, ਉਹ ਗੱਡੀ ਤੇ ਮੈਂ ਕਿਹਾ ਕੱਪੜਾ ਮਾਰ, ਉਹਨੂੰ ਆਪ ਨਹੀਂ ਪਤਾ ਵੀ ਮੈਂ ਰੋਜ਼ ਸ਼ਹਿਰ ਜਾਣਾਗਾ ਤੇ ਗੱਡੀ ਤੇ ਕੱਪੜਾ ਮਾਰ ਨਹੀਂ ਸਕਦੀ ਉਹ।
ਹਾਂ, ਹੁਣ ਗੱਪੜਾ ਮਾਰ ਸਕਦੇ ਭਾਈ, ਹੋਰ ਉਹਨੂੰ ਕਿ ਮੂੰਹ ਦੇਖਣਾ ਇੱਥੇ ਬਾਹਰ ਕੇ ਆਪਾਂ ਕੰਮ ਕਰਨ ਖਾਤਰ ਹੀ ਲਿਆਂਦੀ ਹੈ। ਜੇ ਉਹਦੇ ਪਿਓ ਨੇ ਨੀ ਦਿੱਤੀ ਕੋਈ ਚੀਜ਼, ਆਪਣੇ ਘਰ ਦੀਆਂ ਚੀਜ਼ਾਂ ਤਾਂ ਸੰਭਾਲ ਸਕਦੀ ਹੈ।
ਉਹ ਬੇਬੇ, ਇਹ ਕੋਈ ਵੀ ਚੀਜ਼ ਨਹੀਂ ਲੈ ਕੇ ਆਈ, ਇਹਦਾ ਨਾਲ ਸਾਰਾ ਕੁਝ ਬੰਦ ਕਰ।
ਬੰਦ ਕੀ ਕਰਕੇ ਭਾਈ ਕਰੀ ਜਾਂਦੇ ਸਭ ਕੁਝ। ਕਹਿੰਦੇ ਹੁਣ ਇੱਧਰ ਕਹਿੰਦੇ ਖਰਚੇ ਦੇ ਫੱਟੇ ਚੱਕ ਰੱਖੇ ਆ। ਨਾ ਤਾਂ ਇਹ ਘਿਓ ਕਹਿੰਦੇ ਛੱਡਦੀ ਹੈ, ਨਾ ਇਹ ਤੇਲ, ਨਾ ਇਹ ਲੂਣ ਮਿਰਚ। ਦੇਖ ਲੈ ਕਹਿੰਦੇ ਕਿੰਨਾ ਕਿੰਨਾ ਪਾਉਂਦੀ ਹੈ।
ਬੇਬੇ, ਇਹਦਾ ਕੀ ਹੱਲ ਕਰੀਏ?
ਇਹਦਾ ਹੱਲ ਕੀ ਕਰਨਾ ਭਾਈ? ਇਹ ਲੋਟੀ ਨੇ ਕਹਿੰਦੇ, ਮੈਂ ਤਾਂ ਕਹਿੰਦੀ ਇਹਨੂੰ ਸਮਾਨ ਇਹਨਾਂ ਖੁੱਲ੍ਹਾ ਲਿਆ ਕੇ ਨਾ ਦਿਆ ਕਰ, ਥੋੜਾ ਕਹਿ ਨਾ ਦਿਆ ਕਰ, ਕੱਢ ਕੇ ਅੰਦਰ ਧਰ ਦਿਆ ਕਰੂੰਗੀ ਮੈਂ।
ਬੇਬੇ, ਉਹ ਆਪਾਂ ਛੱਡ ਹੀ ਨਾ ਦਈਏ, ਮੈਂ ਦੂਜਾ ਵਿਆਹ ਕਰਾ ਲਿਆ।
ਛੱਡ ਤਾਂ ਭਾਈ ਕਿੱਥੋਂ ਦੇਵਾਂਗੇ? ਕਹਿੰਦੇ ਛੱਡੇ ਤੋਂ ਕਿੱਥੋਂ ਲੋਟ ਆ ਜਾਊਗਾ? ਜੇ ਆਪਾਂ ਇਹਨੂੰ ਛੱਡ ਦਿਆਂਗੇ, ਕਹਿੰਦੇ ਦੂਜਾ ਵਿਆਹ ਤਾਂ ਕਰਾ ਲੇਗਾ, ਫਿਰ ਕਹਾਂ ਕਹਿੰਦੇ ਉਹ ਲੜਨਗੇ ਆਪਾਂ ਨੂੰ, ਉਹਨਾਂ ਦਿੱਤਾ ਤੇ ਨੰਗਾ ਨੇ ਕੁਛ ਨਹੀਂ। ਗੱਲ ਕਰ ਆਪਾਂ ਤੋਂ ਲੈਣ ਦੇ ਮਾਰੇ ਉਹ ਖੜੇ ਹੋ ਜਾਣਗੇ।
ਹਾਂ, ਉਹ ਤਾਂ ਐਵੇਂ ਹੀ ਮੰਗਣਗੇ, ਵੀਹ ਪੱਚੀ ਲੱਖ ਰੁਪਇਆ ਮੰਗ ਲੈਣਗੇ।
ਉਹ ਮੰਗਣਗੇ ਪੁੱਤ, ਫਿਰ ਕਹਿੰਦੇ ਛੱਡ ਤਾਂ ਇਹਨੂੰ ਬਥੇਰਾ ਦੇਈਏ, ਜੀ ਤਾਂ ਮੇਰਾ ਵੀ ਕਰਦਾ ਵੀ ਲੈ ਕੇ ਦੇ, ਕੁਛ ਨਹੀਂ ਆਈ ਨੰਗ ਘਰ ਦੀ, ਤੇ ਕਹਿੰਦੇ ਕੰਮ ਦਾ ਡੱਕਾ ਨਹੀਂ ਤੋੜਦੀ, ਨਾ ਇਹਨੂੰ ਚੀਜ਼ਾਂ ਸਾਂਭਣੀਆਂ ਆਉਂਦੀਆਂ।
ਬੇਬੇ, ਉਹ ਤਾਂ ਹੁਣ ਆਪਾਂ ਨੂੰ ਪਤਾ ਹੀ ਹੈ ਵੀ ਕੁਛ ਲੈ ਕੇ ਨਹੀਂ, ਉਹ ਆਪਣੀ ਨੌਕਰਾਨੀ ਤਾਂ ਹੈਗੀ ਐ, ਨੌਕਰਾਨੀ ਵਾਂਗੂ ਕੰਮ ਲਿਆ ਕਰੇ ਨਾ ਤੋਂ।
ਹਾਂ, ਆਈ ਮੈਂ ਕਹਿੰਦੀ ਪੁੱਤ ਛੱਡਣ ਦੀ ਲੋੜ ਨਹੀਂ, ਆਪਾਂ ਕੰਮ ਲੋ ਤੋਂ ਕਹਿੰਦੇ ਤਾੜ ਫਾੜਨਾ ਉਧਰੋਂ ਤੈਂ ਕਹਿੰਦੇ ਤੇਰੀ ਤਾੜ ਫਾੜ ਕੰਮ ਲਿਆ ਉਧਰੋਂ ਮੈਂ ਕਰਿਆ ਕਰੂੰਗੀ। ਤੇ ਬਾਹਰਲੀਆਂ ਚੀਜ਼ਾਂ ਇਹਨੂੰ ਖੁੱਲ ਬਾਹਰ ਹੀ ਨਾ ਕਰੋ, ਚੱਕਣ ਨਾ ਦਿਆ ਕਰੋ, ਜਿੰਨੀ ਕੁ ਚੀਜ਼ ਬਿਨਾਂ ਨਹੀਂ ਸਰਦਾ ਓਨੀ ਕੁ ਚੱਕਣ ਦਿੱਤੀ।
ਉਹ ਬੇਬੇ ਨਾ ਹੁਣ ਜਿਹੜਾ ਇਹ ਫਾਲਤੂ ਖਰਚੇ ਕਰਦੀ ਐ, ਉਹ ਮੈਨੂੰ ਤੇ ਹਰਖ ਬਹੁਤ ਚੜਦਾ ਹੈਗਾ। ਮੈਨੂੰ ਕਦੇ ਮੈਨੂੰ ਐਂ ਲੱਗਦਾ ਮੈਥੋਂ ਕਿਤੇ ਕੁੱਟ ਨਾ ਖਾ ਲਈ।
ਕੁੱਟ ਖਾਣ ਵਾਲੀ ਗੱਲ ਸੁਣ ਲੈ ਬਾਈ, ਖਰਚੇ ਵਾਲੀ ਗੱਲ ਸੁਣ ਲੈ। ਹੁਣ ਮੈਂ ਉਧਰੋਂ ਆਈ ਤਾਂ ਕਹਿੰਦਾ ਮੈਂ ਲੀੜੇ ਮਸ਼ੀਨ 'ਚ ਮੈਂ ਧੋਣੀ ਆ, ਮੈਂ ਕਿਹਾ ਮਸ਼ੀਨ 'ਚ ਲੀੜੇ ਧੋਣੇ ਆ ਤਾਂ ਵੀ ਤੇਰੇ ਪਿਓ ਨੇ ਦਿੱਤੀ ਆ।
ਨਾ ਤੇਰਾ ਕੀ ਮਤਲਬ ਹੈ ਸਾਡੀ ਮਸ਼ੀਨ ਤੇ ਹੱਥ ਲਾਉਣ ਦਾ?
ਮਸ਼ੀਨ ਨੂੰ ਧੋਣਾ ਉਹਨੇ ਨਹੀਂ, ਪੂੰਝਣਾ ਉਹਨੇ ਨਹੀਂ, ਤੇ ਮਸ਼ੀਨ 'ਚ ਲੀੜੇ ਧੋਣਗੇ। ਫਿਰ ਬਾਲਟੀ ਉੱਥੋਂ ਨਹਾਉਣ ਵਾਲੀ 'ਚ ਚੱਕ ਲਈ ਆਪਣੀ ਨਵੀਂ ਬਾਲਟੀ, ਵੀ ਪੁਰਾਣੀ ਬਾਲਟੀ ਚੱਕ ਲਿਆ ਉੱਥੇ ਜਾਂ ਤੇਰੇ ਪਿਓ ਨੇ ਜਿਹੜੀ ਦਿੱਤੀ ਆ ਭਾਈ ਉਹ ਵਰਤ ਲਾ।
ਨਾਲੇ ਨਾ ਬੇਬੇ ਫਾਲਤੂ ਲਾਈਟ ਮਚਾਉਂਦੀ ਐ ਇਹ, ਇਹਨੂੰ ਠੰਡੇ ਪਾਣੀ ਨਾਲ ਨਹਾਉਣ ਦਿਆ ਕਰ ਤੂੰ, ਗੀਜ਼ਰ ਚਲਾਉਂਦੀ ਐ ਇਹ ਵਾਰੀ-ਵਾਰੀ।
ਗੀਜ਼ਰ ਤਾਂ ਮੈਂ ਬੰਦ ਕਰਤਾ ਸੀ ਪੁੱਤ, ਚਲਾਉਣ ਨਹੀਂ ਦਿੰਦੀ ਮੈਂ।
ਹਾਂ ਨੇ ਸੁਣ, ਪੂਰੀ ਪਾਬੰਦੀ ਕਰਦੇ ਤੇ ਐ ਨਹੀਂ ਠੀਕ ਆਉਂਦੀ ਇਹ।
ਨਾ ਨਾ ਐ ਨਹੀਂ ਲੋਟ ਆਉਂਦੀ ਪੁੱਤ, ਕਹਿੰਦੇ ਹੁਣ ਮੈਂ ਸਾਰਾ ਦਿਨ ਇਹਦੇ ਨਿਗਰਾਨੀ ਤੇ ਹੀ ਆ, ਮੈਂ ਤਾਂ ਕੋਈ ਚੀਜ਼ ਨਹੀਂ ਚੱਕਣ ਦਿੰਦੀ। ਹੁਣ ਚਾਹ ਹੈ, ਇੰਨਾ ਤਾਂ ਦੁੱਧ ਪਾਇਆ ਪਿਆ, ਇੰਨਾ ਮਿੱਠਾ ਲਾ ਆਹ ਵੀ ਗਦਾਣਾ ਕੀਤੀ, ਕੌਣ ਪੀਵੇ ਉਹਨੂੰ?
ਉਹ ਬੇਬੇ ਇਹਨੂੰ ਕੋਈ ਤਰੀਕਾ ਹੀ ਨਹੀਂ ਹੈ ਕਿਸੇ ਗੱਲ ਦਾ। ਨਾਲੇ ਇਹਨੂੰ ਚੀਜ਼ਾਂ ਲਿਆਉਣ ਦੀ ਕੀ ਲੋੜ ਹੈ? ਆਪਦੇ ਪੇਕਿਆਂ ਤੇ ਕਿਉਂ ਮੰਗਦੀ? ਆਪਣੇ ਘਰੇ ਵਰਤੋਂ ਨੂੰ ਚੀਜ਼ਾਂ ਨੂੰ ਹੈਗੇ ਵਰਤੀ ਜਾਂਦੀ ਟਕ ਟਕ।
ਇਹ ਤਾਂ ਪੁੱਤ ਮੈਂ ਤੈਨੂੰ ਦੱਸਾਂ, ਨੰਗ ਘਰ ਦੀ ਆ ਗਈ ਕਹਿੰਦੇ ਆ, ਇੱਥੇ ਆ ਕੇ ਇਹ ਛਾਹ ਬਣੀ ਬੈਠੀ ਹੈਗੀ। ਹੁਣ ਕਹਿੰਦੇ ਹੁੰਦੇ ਆ ਸਿਆਣੇ ਆ ਕੇ ਤੌੜੀ ਸੀ ਛੋਟੀ, ਦਾਣੇ ਪੈ ਕੇ ਬਾਹਲੇ ਪਾਟ ਨਿਕਲੀ। ਹੁਣ ਆਈ ਸੀ ਨੰਗ ਘਰੋਂ, ਇੱਥੇ ਖੁੱਲਾ ਖਾ ਕੇ ਕਹਿੰਦੇ ਤਾਂ ਹੁਣ ਹੋਰ ਹੀ ਕੁਛ ਦੱਸਦੀ ਆਪਾਂ ਨੂੰ,
ਹਾਂ, ਅਸਲ ਥੋੜੀ ਜ਼ਿਆਦਾ ਚੰਬਲੀ ਹੈ।
ਜਿਆਦੇ ਚੰਬਲ ਗਈ ਪੁੱਤ।
ਹਾਂ ਨਹੀਂ ਬੇਬੇ, ਤੂੰ ਨਾ ਥੋੜੀ ਇਹਨੂੰ ਢਿੱਲ ਦੇਤੀ, ਚਮੜਾਈ ਤੂੰ ਐ।
ਫਿਰ ਉਹੀ ਗੱਲ, ਜੇ ਮੈਂ ਚੰਬਲਾਈਆਂ ਮੈਨੂੰ ਦੁੱਖ ਦੇਈ ਜਾਂਦੀ ਆ ਪੁੱਤ।
ਹਾਂ
ਹੁਣ ਕਹਿੰਦੇ ਮੇਰੇ ਤਾਂ ਉੱਤੋਂ ਦੀ ਪੈਂਦੀ ਜਮੀ, ਹੁਣ ਤਾਂ ਮੈਨੂੰ ਆਪਣਾ ਕੰਮ ਮੈਂ ਕਰਦੀ ਨੀ।
ਬੇਬੇ ਹੁਣ ਮੈਂ ਚਾਹ ਪੀਣੀ ਸੀਗੀ, ਇੰਨੇ ਮਿੱਠੇ ਵਾਲੀ ਦੇਖ ਲੈ ਮੈਂ ਚੀਨੀ ਜ਼ਿਆਦਾ ਪਾਉਂਦੀ ਐ ਇਹ, ਮੈਂ ਚਾਹ ਪੀਂਦਾ ਨਹੀਂ ਇੰਨੀ ਚੀਨੀ ਵਾਲੀ। ਤੇ ਹੁਣ ਤਾਂ ਮੈਂ ਜਾਣਾਗਾ ਸ਼ਹਿਰ, ਤੇ ਮਾੜਾ ਜਿਹਾ ਤੂੰ ਇਹਨੂੰ ਖਿੱਚ ਕੇ ਰੱਖੀ।
ਇਹਨੂੰ ਖਿੱਚ ਕੇ ਤਾਂ ਰੱਖੂਗੀ ਪੁੱਤ ਬਣ ਕੇ, ਚਾਹ ਤਾਂ ਮੈਂ ਕਰ ਦੇਣੀ ਜੇ ਤੇ ਪੀਣੀ ਆ ਫਿਰ।
ਉਹ ਨਹੀਂ ਬੇਬੇ, ਹੁਣ ਮੈਂ ਜਾ ਕੇ ਸ਼ਹਿਰੀ ਚਾਹ ਪੀ ਲੂੰਗਾ, ਕੋਈ ਗੱਲ ਨਹੀਂ, ਮੈਂ ਲੇਟ ਹੋਣਾ।
ਨਾਲੇ ਤਾਂ ਨਾਲੇ ਤਾਂ ਤੂੰ ਉੱਥੋਂ ਆਉਂਦਾ ਹੋਇਆ ਚੀਨੀ ਲਈ ਤੇ ਨਾਲੇ ਸ਼ੱਕਰ ਲਈ, ਭਾਈ ਇਹਦਾ ਸਾਰਾ ਕਹਿੰਦੇ ਚਾਹ ਖੰਡ ਕਹਿੰਦੇ ਮਕਾ ਤਾਂ ਕੁਛ ਨੀ ਆਥਣ ਨੂੰ ਹੈਗਾ।
ਉਹ ਬੇਬੇ ਤੂੰ ਨਾ ਅਲਮਾਰੀ 'ਚ ਜਿੰਦਾ ਲਾ ਕੇ ਰੱਖਿਆ ਕਰ, ਇਹਨੂੰ ਥੋੜਾ ਥੋੜਾ ਸਮਾਨ ਦਿਆ ਕਰ, ਇਹਨੂੰ ਕੋਈ ਬਰਤਨ ਦਾ ਪਤਾ ਨਹੀਂ ਹੈ ਕਿਸੇ ਗੱਲ ਦਾ।
ਠੀਕ ਹੈ ਪੁੱਤ, ਫਿਰ ਹਾਂ ਹੀ ਕਰਿਆ ਕਰੂੰਗੀ। ਹੁਣ ਤੂੰ ਉਹਨੂੰ ਕਹਿੰਦਾ ਚਾਹ ਦਾ ਪੁੱਛ ਵੀ ਚਾਹ ਇੰਨੀ ਮਿੱਠਾ ਪਾਇਆ ਗਿਆ ਤੇ ਇੰਨਾ ਗੜਾਣਾ ਕਰਕੇ ਤੇਰਾ ਕਿਹੜਾ ਪੁੱਛ ਤਾਂ ਸਹੀ, ਫਿਰ ਨਹੀਂ ਮੇਰੇ ਨਾਲ ਲੜੂ।
ਬੇਬੇ ਮੈਂ ਇਹਨੂੰ ਪੁੱਛੂੰਗਾ ਤਾਂ ਹੈਗਾ, ਆਪਾਂ ਨੇ ਗੱਲ ਨਾ ਖਰਚੇ ਦੀ ਨਹੀਂ ਹੈਗੀ, ਆਪਾਂ ਨੂੰ ਇਹ ਜ਼ਿਆਦਾ ਚੀਨੀ ਪਾ ਪਾ ਕੇ ਆਪਾਂ ਨੂੰ ਸ਼ੁਕਰ ਕਰ ਦੂ ਸਾਰਿਆਂ ਨੂੰ ਇਹ।
ਸ਼ੂਗਰ ਤਾਂ ਕਰ ਦੂਗੀ, ਨਾਲੇ ਕਹਿੰਦੇ ਭਾਈ ਆੜਤੀ ਦੇ ਮੱਥੇ ਲੱਗਣਾ ਰੋਜ਼ ਸੌਖੀ ਗੱਲ ਹੈ ਕਿ ਰੋਜ਼ ਆੜਤੀ ਤੋਂ ਮੰਗਣੀ ਵੀ ਇਹ ਚੀਜ਼ ਦਿਓ। ਇਹਦੇ ਕਹਿੰਦੇ ਹੁਣ ਆੜਤੀ ਦੇ ਮੂੰਹੋਂ ਵੀ ਗੁਣਾ ਖਪਾਤੀਆਂ, ਫਿਰ ਆਪਾਂ ਨੂੰ ਕਰਕੇ ਸ਼ੂਗਰ ਡਾਕਟਰਾਂ ਮੂੰਹੇ ਗੁਣਾ ਖਪਾ ਦੂਗੀ।
ਤੇ ਨਾਲੇ ਜਿਹੜੀ ਖੇਤ ਜਾਂਦੀ ਹੈ ਚਾਹ ਦਿਹਾੜੀਆਂ ਨੂੰ, ਉਹ 'ਚ ਵੀ ਇੰਨੀ ਇਹ ਮਿੱਠਾ ਪਾਉਂਦੀ ਹੈ ਜ਼ਿਆਦਾ।
ਐਂ ਕਰਦੀ ਆ ਭਾਈ ਦੁੱਧ ਕਹਿੰਦੇ ਕਿੱਥੇ ਨਹੀਂ ਡੇਅਰੀ 'ਚ ਪਾ ਦਿਆ ਕਰਕੇ ਦੋ ਚਾਰ ਸੇਰ, ਚਾਰ ਕਿਲੋ ਪੰਜ ਕਿਲੋ ਪੱਕਾ ਰੱਖਦੇ, ਹੱਥ ਨੂੰ ਆਖੂ ਹੈ ਹੀ ਨਹੀਂ, ਮੁੱਕ ਗਿਆ।
ਉਹ ਬੇਬੇ ਕੋਈ ਗੱਲ ਨਹੀਂ, ਇਹ ਮੈਂ ਤਾਰ ਫੜਤਾ ਜੀ ਪੂਰੀ ਕਰਕੇ ਜਾਊਂਗਾ ਅੱਜ, ਤੇ ਤੂੰ ਮਾੜਾ ਜਿਹਾ ਧਿਆਨ ਰੱਖਿਆ ਕਰ ਇਹ 'ਚ।
ਹੁਣ ਤੂੰ ਐਂ ਕਰ, ਇਹ ਤਾਂ ਮੈਂ ਧਿਆਨ ਰੱਖੂ। ਹੁਣ ਮਾੜਾ ਜਿਹਾ ਪੁੱਛ ਚਾਹ ਵਾਸਤੇ, ਉਹ ਪਿਆ ਤੇ ਉਹ ਵੀ ਦੇਖ ਕੇ ਜਾ ਤੂੰ ਜਾਂਦਾ ਹੋਇਆ।
ਮੈਂ ਦੇਖਦਾ ਬੇਬੇ, ਕੋਈ ਗੱਲ ਨੀ।
ਹਾਂ।
ਪਹਿਲਾਂ ਰੇਹ ਦਾ ਲਿਬੜਿਆ ਪਿਆ ਦੇਖੀ ਬੱਠਲ ਸਾਰਾ ਗੋਹੇ ਦਾ। ਪਹਿਲਾਂ ਬੇਬੇ ਕਹਿੰਦੀ ਗੋਹਾ ਇਹਦੇ ਨਾਲ ਵੱਡੇ ਨਾ ਸਿੱਟ, ਛੋਟੇ ਨਾਲ ਗੋਹਾ ਨਹੀਂ ਦਿੱਤਾ, ਲੋਹੇ ਦਾ ਬੱਠਲ ਪਤਾ ਨਹੀਂ ਕਿੱਧਰ ਧਰਤਾ ਅੱਜ। ਤੇ ਹੁਣ ਇਹਨੂੰ ਧੋ ਕੇ ਲੈ, ਹੁਣ ਇਹਦੇ ਚ ਕੱਪੜੇ ਧੋਣੇ ਪੈਣਗੇ ਮੈਨੂੰ ਮਸ਼ੀਨ 'ਚ। ਹੁਣ ਨੂੰ ਮੈਂ ਧੋ ਕੇ ਪਾ ਦਾਂਦੀ ਕੱਪੜੇ।
ਮਹਾਰਾਣੀ ਕੀ ਕਰੀ ਜਾਂਦੀ ਐ?
ਬੱਠਲ ਧੋਣੀ ਹੈ ਮੈਂ ਤਾਂ ਤੜਕੇ, ਪਹਿਲਾਂ ਇਹਦੇ ਚ ਗੋਹਾ ਸਿੱਟਿਆ ਸੀ, ਹੁਣ ਮੈਂ ਇਹਦੇ ਚ ਕੱਪੜੇ ਧੋਣੀ ਹੈ ਧੋ ਕੇ।
ਉਹ ਤੈਨੂੰ ਕੋਈ ਕੰਮ ਕਰਨ ਦਾ ਤਰੀਕਾ ਹੈਗਾ? ਮੈਨੂੰ ਕਦੋਂ ਦੀ ਕਹੀ ਜਾਂਦੇ ਚਾਹ ਪੀ ਲੋ, ਚਾਹ ਪੀ ਲੋ।
ਹਾਂ,
ਉਹ ਸਾਰੀ ਚ ਦੇਖ ਲੈ ਸ਼ੱਕਰ ਪਾਈ ਪਈ ਐ, ਇੰਨੀ ਨਹੀਂ ਸ਼ੱਕਰ ਪਾਉਂਦੇ ਹੁੰਦੇ ਨੇ, ਇੰਨੀ ਨਹੀਂ ਚੀਨੀ ਪਾਉਂਦੇ ਹੁੰਦੇ ਨੇ।
ਮੈਂ ਜਮੀ ਫਿੱਕੀ ਚਾਹ ਕਰਕੇ ਆਈ ਸੀਗੀ, ਮਿੱਠੀ ਨਹੀਂ ਸੀ ਪਾਇਆ ਚਾਹ ਚ।
ਫਿੱਕੀ ਚਾਹ ਕਰਕੇ ਆਈ ਸੀ?
ਹਾਂ, ਥੋੜਾ ਜਿਹਾ ਮਿੱਠਾ ਪਾਇਆ, ਤੁਸੀਂ ਕਿਹਾ ਸੀ ਵੀ ਮਿੱਠਾ ਬਾਹਲਾ ਨਾ ਪਾਇਆ ਕਰ, ਤੇ ਮੈਂ ਘੱਟ ਪਾਇਆ ਸੀਗਾ।
ਉਹ ਬੇਬੇ ਨੇ ਮੈਨੂੰ ਦੱਸਿਆ, ਉਹ ਮੈਂ ਦੇਖ ਕੇ ਆਇਆ ਟੋਕਰੀ ਚ ਪਈ, ਉਹ ਤਾਂ ਪੀਣ ਦੇ ਯੋਗ ਹੀ ਨਹੀਂ ਹੈਗੀ।
ਹਾਂ, ਬੇ ਬੇਬੇ ਨੂੰ ਨਾ ਪਤਾ ਹੋਵੇ ਕਿਤੇ, ਬੇਬੇ ਨੂੰ ਫਿੱਕੀ ਲੱਗੀ ਹੋਵੇ।
ਐਨਾ ਗੜਾਨਾ ਬਣਾਇਆ ਪਿਆ ਤੂੰ। ਬੇਬੇ ਨੇ ਨਾ ਪਤਾ ਹੋਵੇ?
ਹਾਂ,
ਉਹ ਬੇਬੇ ਦਾ ਦਿਮਾਗ ਖਰਾਬ ਹੈ, ਤੂੰ ਕਿਹੜੀਆਂ ਗੱਲਾਂ ਕਰਦੀ ਐ? ਮੇਰੀ ਮਾਂ ਨੂੰ ਕੀ ਕਹਿਣੀ ਐ ਤੂੰ?
ਫਿਰ ਮੈਂ ਇਹ ਕਹਿੰਦੀ ਵੀ ਬੇਬੇ ਨੂੰ ਕੀ ਫਿੱਕੀ ਲੱਗੀ ਹੋਵੇ, ਉਹਨੇ ਮਿੱਠਾ ਨਾ ਪਾਤਾ ਹੋਵੇ। ਮੈਂ ਤਾਂ ਜਮੀ ਥੋੜਾ ਮਿੱਠਾ ਪਾਇਆ ਸੀ, ਮੈਂ ਤਾਂ ਫਿੱਕੀ ਚਾਹ ਬਣਾਈ ਸੀ।
ਉਹ ਤੂੰ ਟਿਕ ਜਾ, ਤੈਨੂੰ ਕੰਮ ਕਰਨ ਦਾ ਕੋਈ ਤਰੀਕਾ ਨਹੀਂ ਹੈਗਾ।
ਹਾਂ,
ਤੂੰ ਜਾਣ ਜਾਣ ਕੇ ਨਾ ਸ਼ੱਕਰ ਤੇ ਚੀਨੀ ਜਾਣ ਕੇ ਵੀ ਮੁੱਕ ਜੇ ਸਾਡਾ, ਜਾਣ ਕੇ ਖਰਚ ਕਰਾਉਣੀ ਹੈ ਤੂੰ। ਮੈਨੂੰ ਤੇਰੀਆਂ ਸਾਰੀਆਂ ਗੱਲਾਂ ਦਾ ਪਤਾ ਹੈਗਾ।
ਨਹੀਂ ਨਹੀਂ, ਮੈਂ ਕੋਈ ਜਾਣ ਕੇ ਨਹੀਂ ਪਾਇਆ, ਐਵੇਂ ਤੁਹਾਨੂੰ ਵਹਿਮ ਹੋ ਰਿਹਾ, ਬੇਬੇ ਨੇ ਕਹਿਤਾ ਉਸ ਨੂੰ।
ਅੱਛਾ, ਸਾਨੂੰ ਵਹਿਮ ਹੋ ਰਿਹਾ ਹੈ। ਮੈਂ ਦੇਖ ਕੇ ਆਇਆ ਹੁਣ, ਉਹ ਮੈਨੂੰ ਵਹਿਮ ਹੈ? ਮੇਰੇ ਬੇਬੇ ਨੇ ਤਾਂ ਹੀ ਕਿਹਾ ਸੀਗਾ ਵੀ ਭਾਈ ਤੂੰ ਦੇਖ ਕੇ ਜਾ।
ਚਲੋ ਹੋ ਗਈ ਗਲਤੀ, ਹੋ ਗਈ, ਮੁੜ ਕੇ ਨਹੀਂ ਪਾਉਂਦੀ, ਅੱਗੇ ਤੋਂ ਘੱਟ ਪਾ ਦਿਆ ਕਰੂੰ।
ਹਾਂ, ਮੁੜ ਕੇ ਇਹ ਗੱਲ ਨਹੀਂ ਹੋਣੀ ਚਾਹੀਦੀ, ਦੇਖ ਲੈ।
ਠੀਕ ਹੈ, ਚੰਗਾ।
ਹਾਂ, ਕੋਈ ਮੈਂ ਸ਼ਹਿਰ ਜਾਣਾ, ਕੁਛ ਕੋਈ ਚੀਜ਼ ਤਾਂ ਨਹੀਂ ਮੰਗਵਾਉਣੀ ਤੂੰ?
ਨਹੀਂ, ਮੈਂ ਤਾਂ ਕੁਛ ਨਹੀਂ ਮੰਗਾਉਣਾ।
ਫੇਰ ਨਾ ਮੈਨੂੰ ਕਹੀਂ, ਫੇਰ ਮੈਨੂੰ ਤੂੰ ਘਰੇ ਆਈ ਨੂੰ ਕਹਿ ਦੇਣੀ ਹੈ ਮੇਰੀ ਆਹ ਚੀਜ਼ ਨਹੀਂ ਲਿਆਂਦੀ, ਮੇਰੀ ਆਹ ਚੀਜ਼ ਨਹੀਂ ਲਿਆਂਦੀ। ਹੁਣ ਦੱਸ ਦੇ ਜੇ ਲੈਣਾ
ਕਿੱਦੇ ਦੇ ਕਿੱਦੇ ਲਿਆ ਕੇ ਦਿੱਤਾ ਕੁਛ ਤਾਂ ਮੈਨੂੰ? ਕਿਹੜੀਆਂ ਚੀਜ਼ਾਂ ਲਿਆ ਕੇ ਦਿੱਤੀਆਂ?
ਦੇ ਲਿਆ ਕੇ ਦਿੱਤਾ ਹੈਗਾ।
ਹੁਣ ਤੂੰ ਦਿਖਾਵਾ ਜਿਹਾ ਕਰਦਾ ਵੀ ਚੀਜ਼ਾਂ ਲਿਆ ਕੇ ਦੇਂਗਾ ਤੂੰ, ਚੀਜ਼ਾਂ ਲਿਆ ਕੇ ਦੇਣ ਵਾਲਾ ਹੁੰਦਾ ਇਹ ਜਾਂ ਕਿ ਹੁੰਦਾ। ਹੁਣ ਲੈ ਕੱਲੀ ਜਾਂਦੇ ਐ, ਜੇ ਕੋ ਹੋਵੇ ਤਾਂ ਮੈਂ ਨਾਲ ਵਗ ਜਾ, ਨਾਲ ਲੈ ਜੀ ਮੈਨੂੰ, ਸ਼ਹਿਰ ਜਾ ਆਵਾਂ। ਕੋਈ ਦੁਨੀਆ ਕੋਈ ਉਹੀ ਗੱਲ, ਕੋਈ ਕੱਪੜਾ ਲੀੜਾ ਲਿਆਉਂਦੀ ਹੈ, ਕੋਈ ਜੋੜਾ ਜੁੱਤੀ ਲਿਆਉਂਦੀ, ਕੋਈ ਕੁਛ ਲਿਆਉਂਦੀ ਹੈ। ਆ ਬੁੜੀ ਮੈਨੂੰ ਕਿਤੇ ਨਹੀਂ ਜਾਣ ਦਿੰਦੀ, ਕਿਤੇ ਇਹਦੇ ਨਾਲ ਵੀ ਨਹੀਂ ਜਾਣ ਦਿੰਦੀ, ਕੱਲਾ ਵਗ ਜਾਂਦਾ, ਕਦੇ ਨਹੀਂ ਨਾਲ ਜਾਣ ਦਿੱਤਾ। ਦੇਖਦੀ ਹਾਂ ਜਾ ਕੇ, ਨਹੀਂ ਤਾਂ ਮੈਂ ਚਾਹ ਪੀਨੀ ਆ, ਨਹੀਂ ਮੈਂ ਮਿੱਠਾ ਚੈੱਕ ਕਰਦੀ ਆ ਵੀ ਮਿੱਠਾ ਹੈਗਾ ਚਾਹ ਚ। ਹੂੰ ਹੂੰ ਹੂੰ, ਕਿੰਨਾ ਮਿੱਠਾ ਪਾਇਆ ਪਿਆ ਤੇ ਬੇਬੇ ਨੇ ਪਾਤਾ, ਮੈਂ ਤਾਂ ਇਹ ਚ ਮਿੱਠੀ ਨਹੀਂ ਸੀ ਪਾਇਆ, ਮੈਂ ਤਾਂ ਜਮੀ ਫਿੱਕੀ ਚਾਹ ਕਰੀ ਸੀਗੀ। ਬੇਬੇ ਨੂੰ ਪੁੱਛਦੀ ਆ ਵੀ ਬੇਬੇ ਸ਼ੱਕਰ ਤੈਂ ਪਾਤੀ ਹੋਰ? ਮੈਂ ਤਾਂ ਜਮੀ ਨਹੀਂ ਸੀ ਪਾਈ। ਬੇਬੇ, ਚਾਹ 'ਚ ਮਿੱਠਾ ਮੈਂ ਤਾਂ ਜਮੀ ਨਹੀਂ ਸੀ ਪਾਇਆ, ਸ਼ੱਕਰ ਤੈਂ ਪਾਤੀ?
ਹੋਰ ਮੇਰੇ ਦਿਮਾਗ ਹੱਲਿਆ ਸੀ ਨਾ, ਮੈਂ ਪਾਤੀ। ਹਜੇ ਦੇਖ ਲੈ, ਹਜੇ ਮੇਰੇ ਕੋਲ ਸਫਾਈਆਂ ਮਾਰਦੀ ਵੀ ਤੈਂ ਪਾਤੀ ਚਾਹ, ਤੂੰ ਕਰੀ ਤੇ ਮਿੱਠਾ ਮੈਂ ਪਾਤਾ ਵੱਧ ਹੈ।
ਬੇ ਮੈਂ ਤਾਂ ਜਮੀ ਫਿੱਕੀ ਕਰੀ ਸੀ, ਨਾ ਤਾਂ ਮੈਂ ਖੰਡ ਵੱਧ ਪਾਈ ਸੀ ਤੇ ਨਾ ਹੀ ਮੈਂ ਸ਼ੱਕਰ ਵੱਧ ਪਾਈ ਸੀ, ਮੈਂ ਤਾਂ ਥੋੜੀ ਥੋੜੀ ਪਾਈ ਸੀ ਇੱਕ ਇੱਕ ਚਮਚਾ, ਤੇ ਫਿਰ ਇੰਨਾ ਮਿੱਠਾ ਕਿੱਥੋਂ ਆ ਗਿਆ ਉਹਦੇ ਚ?
ਕੋਈ ਪਿੰਡ ਚੋਂ ਆ ਗਿਆ ਉਹ ਪਾ ਗਿਆ ਉਹ, ਫਿਰ ਹੋਰ ਤਾਂ ਕੋਈ ਬਾਹਰ ਨਹੀਂ ਗਿਆ। ਚਾਹ ਤੂੰ ਕਰੀ, ਮਿੱਠਾ ਹਜੇ ਮੇਰੇ ਸਿਰ ਲਾਉਣੀ ਹੈਗੀ। ਸੰਗ ਤਾਂ ਮੰਨੀ ਮੰਨਦੀ ਤੈਨੂੰ ਐ ਵੀ ਉਹ ਮੁੰਡਾ ਜਾਂਦਾ ਕਹਿ ਗਿਆ ਉਹ ਤੈਨੂੰ ਐ ਮੈਂ ਪਹਿਲੇ ਉੱਤੋਂ ਨਹੀਂ ਪੈ ਜਾ ਤੇ ਮੇਰੀ ਸੱਸ ਨੂੰ ਮੈਂ ਪਹਿਲੇ ਕਹਿ ਦਿਆਂ ਕਿਤੇ ਮੈਨੂੰ ਕਹਿ ਨਾ ਦੇਵੇ।
ਲੈ ਬੇਬੇ, ਇਹ ਤਾਂ ਕਿਹੜੀ ਗੱਲ ਹੈ, ਮੈਂ ਤਾਂ ਊਂ ਪੁੱਛਦੀ ਆ ਤੈਨੂੰ ਵੀ ਕੀ ਹੈ, ਮੈਂ ਕਿਹਾ ਤੁਹਾਨੂੰ ਘੱਟ ਲੱਗਿਆ ਹੋਵੇ, ਤੁਸੀਂ ਪਾ ਲਿਆ ਹੋਵੇ।
ਮੈਂ ਆਪਦੀ ਚਾਹ ਚ ਪਾ ਲੈਣੀ ਜੇ ਪਾਉਣਾ ਹੁੰਦਾ। ਕਹਿੰਦਾ ਹੁਣ ਜੇ ਮੈਂ ਮਿੱਠਾ ਵੱਧ ਪੀਣਾ ਗਾ, ਹੁਣ ਤੈਨੂੰ ਐ ਵੀ ਬੁੜੀ ਨੂੰ ਸ਼ੂਗਰ ਹੋਏ ਛੇਤੀ ਮਰ ਜੂਗੀ, ਤਾਂ ਕਰਕੇ ਕਹਿੰਦੀ ਆ ਵੀ ਤੈਂ ਪਾ ਲਿਆ ਹੋਊਗਾ। ਤੈਨੂੰ ਸੰਗ ਤਾਂ ਹੈ ਹੀ ਨਹੀਂਗੀ।
ਬੇਬੇ, ਮੈਂ ਤਾਂ ਇੰਨੀ ਦੇਖ ਚੀਨੀ ਪਾਈ ਨਹੀਂ ਸੀਗੀ। ਚੱਲ ਜੇ ਭਈ ਵੱਧ ਗਈ ਹੋਊ ਕੀ ਪੈ ਗਈ ਹੋਵੇ, ਮੇਰੇ ਤੋਂ ਪੈ ਗਈ ਹੋਊਗੀ ਚੱਲ।
ਹਾਂ, ਗੱਲ ਤੇ ਹੈ ਨਾ ਪਾਏਗੀ ਨਹੀਂ, ਉਹ ਪਾਈ ਐ। ਤੈਨੂੰ ਐ ਛੇਤੀ ਸ਼ੂਗਰ ਸਾਗਰ ਹੋ ਜੂ, ਬੁੜੀ ਨੂੰ ਆਪੇ ਮਰ ਮੁਰ ਜਾਊਗੀ ਛੇਤੀ, ਕਹਿੰਦੇ ਇਹਦਾ ਨਮੇੜਾ ਹੋ ਜਾਊਗਾ। ਐ ਨਹੀਂ ਮੈਂ ਮਰਦੀ ਜਿਵੇਂ ਤੂੰ ਮਾਰਨ ਨੂੰ ਫਿਰਦੀ ਐ।
ਬੇਬੇ, ਹੁਣ ਦੱਸ ਜੇ ਤੈਨੂੰ ਫਿੱਕੀ ਜਿਹੀ ਚਾਹ ਕਰਕੇ ਲੈ ਕੇ ਦੇਵਾਂ ਹੋਰ?
ਨਾ ਬਸ, ਤੇਰੇ ਮੂਹਰੇ ਬੰਨੇ ਹੱਥ, ਮੈਂ ਤਾਂ ਫਿੱਕੀ ਕਰਕੇ ਆਪੇ ਪੀ ਲੂੰਗੀ। ਤਾਂ ਗੜਾਣਾ ਕਰ ਲੈ ਸਾਰਾ, ਕਹਿੰਦਾ ਖੰਡ ਗੁੜ ਚਾਹ ਚੱਕਦਾ ਹਜੇ, ਕਹਿੰਦੇ ਤੂੰ ਹੋਰ ਕਹਿੰਦੇ ਕਹਿੰਦੀ ਕਰ ਦੂੰਗੀ। ਬਸ ਰਹਿਣ ਦੇ, ਜਾ ਉਹਦਾ ਗੋਹਾ ਸੁੱਟ ਲੈ ਤੇ ਭੱਜ ਜਾ। ਹਜੇ ਮੈਨੂੰ ਚਾਹਾਂ ਪੁੱਛਦੀ ਹੈਗੀ, ਚਾਹ ਤਾਂ ਮੈਂ ਆਪੇ ਕਰ ਲਿਆ ਕਰੂੰ। ਗੋਹਾ ਕੂੜਾ ਕਰ ਲੈ, ਤੈਨੂੰ ਗੋਹਾ ਕੂੜਾ ਕਰਨ ਵਾਸਤੇ ਸੰਨਾ ਪਾਉਣ ਵਾਸਤੇ ਲਿਆਂਦਾ? ਲੀੜੇ ਧੋ ਲਿਆ ਕਰ, ਪੋਚਾ ਲਾ ਲਿਆ ਕਰ। ਹੁਣ ਇਹਨੂੰ ਇੱਧਰ ਗੋਹਾ ਕੂੜਾ ਕਰਨ ਦੇ, ਆ ਕੇ ਇੱਥੇ ਪੋਚਾ ਲਵਾਉਣੀ ਹੈਗੀ। ਫਿਰਦੀ ਆ ਗੇੜੇ ਦਿੰਦੀ, ਅੱਗੇ ਚਾਹ ਮੈਂ ਕਰ ਦਿੰਦੀ। ਗੈਸ ਤੇ ਚਾਹ ਕਰਨੀ, ਜਦੋਂ ਮੈਂ ਪੀਣੀ ਉਹ ਮੈਂ ਆਪੇ ਕਰਕੇ ਪੀ ਲਊ। ਮੇਰੇ ਅੱਗੇ ਹੱਥ ਟੁੱਟੇ ਹੈਗੇ, ਤੈਨੂੰ ਰਕਾਨ ਬਣਾਉਂਗੀ। ਮੈਂ ਆਪ ਕਰਕੇ ਪੀਣੀ ਆ ਘੁੱਟ, ਆ ਵੀ ਨਾ ਜਾਵੇ ਫਿਰ ਭਾਲੂਗੀ, ਮੈਂ ਆਪਦੇ ਜੋਗੀ ਪੀ ਲਾਂ।
ਬਾਹਲੀ ਜ਼ਾਲਮ ਸੱਸ ਹੈਗੀ, ਏਡੀ ਤਾਂ ਕਿਸੇ ਦੀ ਸੱਸ ਚੰਦਰੀ ਨਾ ਹੋਵੇ। ਦੇਖੀ ਬੂ ਮੈਂ ਮਰ ਜਾ। ਆ ਪਤਲਾ ਜਿਹਾ ਬੱਠਲ ਧਰ ਗਈ, ਕਹਿੰਦੀ ਭਈ ਇਹਦੇ ਨਾਲ ਗੋਹਾ ਸਿੱਟ ਲਿਆ ਕਰ, ਇਹਦਾ ਥੱਲਾ ਪਿਟਕ ਪਿਟਕ ਕਰਦਾ ਹੈਗਾ। ਕੀ ਕਰਾਂ ਹੁਣ, ਮੈਨੂੰ ਕਰਨਾ ਤਾਂ ਪਊਗਾ ਨਾ। ਉਹੀ ਗੱਲ ਮੈਂ ਛੱਡ ਸਕਦੀ ਆ ਕੁਛ ਨਾ ਕਰ ਸਕਦੀ ਆ। ਜੇ ਹੁਣ ਮੈਂ ਚਾਹ ਦੀ ਘੁੱਟ ਪੀਂਦੀ ਸੀ, ਚਾਹ ਦੇਖ ਲੈ ਨਾ, ਮਿੱਠਾ ਜਾਣ ਕੇ ਪਾਤਾ ਬੁੜੀ ਨੇ। ਜਮਾ ਇਸੇ ਦੀ ਕੰਮ ਹੈ, ਇਸੇ ਨੇ ਸ਼ੱਕਰ ਪਾਈ ਏ, ਦੋ ਚਮਚੇ ਭਰ ਕੇ ਮਾਰੇ। ਇੰਨਾ ਤਾਂ ਮੈਂ ਮਿੱਠੀ ਨਹੀਂ ਸੀ ਪਾਇਆ ਤੇ ਨਾ ਹੀ ਉਹਦੇ ਤੋਂ ਗਾਲਾਂ ਦਵਾ ਦਿੰਦੀ ਏ। ਉਹਨੂੰ ਐ ਸੀ ਵੀ ਇਹਨੇ ਪਾਈ ਐ ਇੰਨੀ ਖੰਡ ਤੇ ਸ਼ੱਕਰ, ਮੈਂ ਤਾਂ ਕੁਛ ਨਹੀਂ ਸੀ ਪਾਇਆ। ਤੇ ਬੇਬੇ ਤਾਂ ਬਾਲੀਆਂ ਬੈਬਤਾਂ ਕਰਦੀ, ਬੇਬੇ ਤਾਂ ਮੈਨੂੰ ਬਾਹਲਾ ਤੰਗ ਕਰਦੀ ਏ। ਬੇਬੇ ਤਾਂ ਪਤਾ ਨਹੀਂ ਹਜੇ ਕੀ ਕੁਛ ਕਰੂਗੀ ਮੇਰੇ ਨਾਲ। ਮੈਂ ਤਾਂ ਉਹੀ ਗੱਲ ਅੱਕੀ ਪਈ ਆਂ, ਮੈਨੂੰ ਤਾਂ ਤਪਾ ਰੱਖਿਆ ਨੇ ਬੁੜੀ ਨੇ ਕੱਲੀ ਨੇ। ਨਾ ਉਹੀ ਗੱਲ ਪੇਕੀ ਜਾਣ ਦਿੰਦੀ ਹੈਗੀ, ਜੇ ਉਹਨਾਂ ਨੂੰ ਫੋਨ ਕਰਦੀ ਆ ਨਾ ਫੋਨ ਕਰਨ ਦਿੰਦੀ ਆ, ਨਾ ਮੋਬਾਈਲ ਚੱਕਣ ਦਿੰਦੀ ਆ। ਮੈਨੂੰ ਜੀ ਤਾਂ ਐਂ ਕਰਦਾ ਵੀ ਮੈਂ ਉਹਦੇ ਪੇਕੀ ਵਗ ਜਾ, ਮੁੜ ਕੇ ਆਵੀਂ ਨਾ, ਚਾਰ ਦਿਨ ਲਾ ਆਵਾਂ। ਗੱਲ ਕਰ ਜਾਣ ਹੀ ਨਹੀਂ ਦਿੰਦੀ, ਫੋਨ ਹੀ ਨਹੀਂ ਕਰਨ ਦਿੰਦੀ। ਫੋਨ ਕਰਨ ਦੇ ਮੈਂ ਉਹਦੇ ਪਿਓ ਨੂੰ ਜਾਂ ਭਰਾ ਨੂੰ ਸੱਦ ਲਾਂ, ਚਾਰ ਦਿਨ ਲੈ ਜਾਣਾ ਕਿ ਕਦੇ ਉਹਨਾਂ ਨੇ ਦੁੱਖ ਸੁੱਖ ਵੀ ਨਹੀਂ ਮੇਰਾ ਪੁੱਛਿਆ। ਉਹ ਡਰਦੇ ਨਹੀਂ ਆਉਂਦੇ, ਉਹਨਾਂ ਨੂੰ ਪਤਾ ਹੈ ਵੀ ਜੇ ਆਏ ਐ ਨਹੀਂ ਪਤਾ ਇਹ ਮੂਹਰੋਂ ਕੀ ਬੋਲੂਗੀ। ਹੂੰ ਕੀ ਕਰਾਂ, ਉਹ ਤਾਂ ਹੁਣ ਮੈਨੂੰ ਸਿੱਟਣਾ ਹੀ ਪਊਗਾ ਤੇ ਹੁਣ ਮੇਰੇ ਤੇ ਸਾਰਾ ਦਿਨ ਜ਼ੁਲਮ ਕਰਦੀ ਹੈਗੀ। ਚੱਲ ਸਿੱਟਦਾ ਨਹੀਂ ਆ।
ਪਤਾ ਨਹੀਂ ਕਿੱਥੇ ਹੋ ਮਹਾਰਾਣੀ, ਕੀ ਕਰੀ ਜਾਂਦੀ ਹੋਊਗੀ। ਐ ਨਹੀਂ ਮੈਂ ਆ ਕੇ ਸਮਾਨ ਲਾ ਲਾਂ। ਉਹ ਲੈ, ਪਤਾ ਨਹੀਂ ਕਿੱਧਰ ਗਈ। ਚੱਲ ਸਰਦਾਰਨੀ ਫੇਰ ਲਾ ਲੂ ਸਮਾਨ ਤਾਂ। ਬੇਬੇ ਬੈਠੀ ਐ, ਚੱਲ ਮਠਿਆਈ ਵਾਲਾ ਡੱਬਾ ਮੈਂ ਹੀ ਲੈ ਜਾਣਾ।
ਉਹ ਬੇਬੇ ਨੂੰ ਤਾਂ ਖੁਸ਼ਖਬਰੀ ਦੇਈਏ ਜਾ ਕੇ, ਚਲਾ ਸਮਾਨ ਲਾ ਲੂ ਆਪੇ ਉਹ।
ਲੈ ਮੁੰਡਾ ਉਰਾਂ ਆ ਕੇ ਪਤਾ ਨਹੀਂ ਕਿਉਂ ਮੁੜ ਗਿਆ, ਫੇਰ ਫੇਰ ਗੱਡੀ ਖੋਲ ਲਈ ਜਾ ਕੇ।
ਬੇਬੇ ਵਧਾਈਆਂ ਤੈਨੂੰ।
ਵਧਾਈਆਂ ਪੁੱਤ, ਪਰਮਾਤਮਾ ਸਾਹਿਬ ਨੂੰ ਵਧਾਵੇ। ਕਾਹਦੀਆਂ ਵਧਾਈਆਂ ਦਿੰਦਾ ਪੁੱਤ?
ਉਹ ਬੇਬੇ ਅੱਜ ਨਾ ਮੈਂ ਕੋਈ ਬਿਜ਼ਨਸ ਸ਼ੁਰੂ ਕਰਨ ਦੀ ਕਿਸੇ ਨਾਲ ਗੱਲਬਾਤ ਕੀਤੀ ਹੈ, ਤੇ ਮੈਂ ਕਿਹਾ ਚੱਲ ਬੇਬੇ ਨੂੰ ਜਾਣਦਾ ਜਾਂਦਾ ਮੈਂ ਮਠਿਆਈ ਦਾ ਡੱਬਾ ਹੀ ਲੈ ਜਾ, ਮੂੰਹ ਮਿੱਠਾ ਕਰਾ ਦੂੰਗਾ।
ਅੱਛਾ, ਚੱਲ ਵਧੀਆ ਹੋ ਗਿਆ ਪੁੱਤ।
ਤੇ ਬੇਬੇ ਨਾ ਪੰਜ ਸੱਤ ਲੱਖ ਰੁਪਈਆ ਲੱਗੂਗਾ ਮੇਰਾ ਉਹ ਤੇ, ਤੇ ਕੁਛ ਦੂਜਾ ਜਿਹੜਾ ਨਾਲ ਆਪਣੇ ਹਿੱਸੇਦਾਰ ਹੈ ਉਹ ਹਿੱਸਾ ਪਾਊਗਾ।
ਅੱਛਾ, ਹਾਂ,
ਤੇ ਆਪਾਂ ਹੁਣ ਪੈਸਿਆਂ ਦਾ ਕਿਵੇਂ ਕਰੀਏ, ਆੜ੍ਹਤੀਏ ਤੋਂ ਫੜੀਏ ਕਿ ਕਿਵੇਂ ਜੁਗਾੜ ਕਰੀਏ?
ਆੜਤੀਏ ਤੋਂ ਵੀ ਪੁੱਤ ਫੜਾਂਗੇ ਤੇ ਫੇਰ ਵੀ ਦੇਣੇ ਪੈਣਗੇ ਪੈਸੇ, ਤਾਂ ਆਪਣੇ ਘਰੇ ਵੀ ਪਏ ਥੋੜੇ ਬਹੁਤੇ, ਆਪਾਂ ਉਹ ਕਿਉਂ ਲਾਉਣੇ ਆ? ਇਹ ਹੁਣ ਕਦੋਂ ਕੰਮ ਆਊਗੀ ਆਪਣੇ? ਪਹਿਲਾਂ ਨਹੀਂ ਦਿੱਤੇ ਤੇਰੇ ਸਹੁਰੇ ਨੇ, ਹੁਣ ਇਹਨੂੰ ਕਹਿੰਦੇ ਕਾਹੇ ਕਿਸੇ ਲੋਟੇ ਲਿਆਊਗੀ, ਉਹਨਾਂ ਕੋਲ ਬਥੇਰੇ ਪੈਸੇ ਆ।
ਬੇਬੇ ਇਹਨੂੰ ਹਰਪ੍ਰੀਤ ਨੂੰ ਕਹਾਂ ਮੈਂ?
ਹਾਂ, ਹੋਰ ਹੁਣ ਇਹਨੂੰ ਕਹਿ ਭਾਈ ਇਹ ਤੋਂ ਮੰਗਾਵਾਂਗੇ ਪੈਸੇ, ਪਹਿਲਾਂ ਤਾਂ ਨਹੀਂ ਦਿੱਤੇ, ਆਪਾਂ ਘਰ ਬੰਨਣਾ ਸੀ, ਚੱਲ ਜਿਹੋ ਜੀ ਸੀਗੀ ਆ ਗਈ, ਕੋਈ ਗੱਲ ਨਹੀਂ। ਹੁਣ ਪੈਸੇ ਤਾਂ ਇਹ ਲਿਆਊਗੀ, ਬਿਜ਼ਨਸ ਤਾਂ ਚਲਾਉਣਾ, ਘਰੇ ਵਾਧਾ ਹੋ ਕਹਿੰਦੇ ਪੈਸੇ ਤਾਂ ਇਹੀ ਵਰਤੂਗੀ।
ਬੇਬੇ ਤੂੰ ਤਾਂ ਕਮਲੀਆਂ ਗੱਲਾਂ ਕਰਦੀ ਐ। ਉਹ ਜਦੋਂ ਉਹਨਾਂ ਨੇ ਦੇਣ ਵੇਲੇ ਨਹੀਂ ਆਪਾਂ ਨੂੰ ਕੁਝ ਦਿੱਤਾ, ਉਹ ਤਾਂ ਕੰਜੂਸ ਨੇ, ਮੱਖੀ ਚੂਸ ਨੇ, ਉਹ ਕਿੱਥੇ ਪੈਸੇ ਦਿੰਦੇ ਨੇ ਆਪਾਂ ਨੂੰ?
ਉਹ ਭਾਈ ਤੈਨੂੰ ਤਾਂ ਉਹੀ ਲੱਗਦਾ ਕਿ ਕੰਜੂਸ ਨੇ ਮੱਖੀ ਚੂਸ ਨੇਗੇ, ਕੁਛ ਨਹੀਂ ਹੁੰਦਾ। ਜੇ ਇਹਨੂੰ ਤੰਗ ਕਰੇਗਾ ਮਾੜਾ ਮੋਟਾ, ਇਹਨੂੰ ਕਹੇਗਾ ਪੈਸੇ ਲਿਆਊਗੀ, ਉਹਨਾਂ ਦੇ ਕੀ ਕੁਛ ਹੈ ਨਹੀਂ, ਅੱਗ ਲਾਈ ਨਹੀਂ ਲੱਗਦੀ, ਜੈ ਵੱਡਿਆਂ ਨੇ ਉਹੀ ਨਹੀਂ ਦੇਣ ਵੇ ਦਿੱਤਾ ਇਹਨਾਂ ਨੇ।
ਨਾਲੇ ਬੇਬੇ ਉਹਨਾਂ ਦਾ ਪਤਾ ਲੱਗ ਜੂ ਵੀ ਦਿੰਦੇ ਆ ਜਾਂ ਨਾ ਦਿੰਦੇ ਆ।
ਹਾਂ, ਦਿੰਦੇ ਆ ਜਾਂ ਨਾ ਦਿੰਦੇ, ਨਹੀਂ ਫਿਰ ਗੱਲ ਸਹੀ ਹੈ, ਨਹੀਂ ਫਿਰ ਆਪਾਂ ਆਪਦੇ ਪੈਸੇ ਤਾਂ ਵਰਤ ਹੀ ਲੈਣੇ ਆ, ਕੇਰਾ ਇਹ ਤੋਂ ਮੰਗਾ ਆਪੇ ਲਿਆਊਗੀ।
ਉਹ ਫੋਕੀਆਂ ਫੜਾਈਆਂ ਮਾਰਦੇ ਨੇ ਨੇ ਉਹ। ਬੇਬੇ ਤੇਰੀ ਗੱਲ ਠੀਕ ਹੈ, ਆਪਣੇ ਦਾ ਕਾਰੋਬਾਰ ਤੇ ਫੇਰ ਹੀ ਲਾਵਾਂਗੇ, ਪਹਿਲਾਂ ਆਪਾਂ ਇਸੇ ਤੋਂ ਮੁਕਾ ਕੇ ਦੇਖਦੇ ਆਂ।
ਹਾਂ, ਫੇਰ ਹੀ ਇਸੇ ਤੋਂ ਮੰਗਾ ਪੁੱਤ। ਨਾਲੇ ਜਦੋਂ ਹੁਣ ਇਹਨੂੰ ਆਪਾਂ ਮੰਗਾਂਗੇ, ਇਹਨੂੰ ਤੰਗ ਪਰੇਸ਼ਾਨ ਕਰਾਂਗੇ, ਫਿਰ ਇਹ ਆਪਦੇ ਭਰਾ ਨੂੰ ਕਹੂਗੀ, ਫੇਰ ਉਹ ਦੇਣਗੇ। ਤੂੰ ਕਹਿੰਦਾ ਸੀ ਕਿ ਮੈਂ ਹੋਰ ਵਿਆਹ ਕਰਾ ਲੈਂਦੇ ਆ, ਇਹਨੂੰ ਤਲਾਕ ਦੇ ਦਿੰਦੇ ਆ, ਇੱਥੇ ਲੋਟ ਆਊ ਹੁਣ ਆਪਣੀ।
ਬੇਬੇ ਗੱਲ ਤੇਰੀ ਜਮਾਂ ਸਹੀ ਹੈ, ਗੱਲ ਤੇਰੀ ਜਮਾਂ ਰਾਈਟ ਹੈ, ਇਹੀ ਕਰਾਂਗੇ ਹੁਣ ਆਪਾਂ।
ਹਾਂ ਹਾਂ ਹਾਂ, ਇਹ ਮਹਾਰਾਣੀ ਨੂੰ ਕੀ ਦੱਸਾਂ ਤੈਨੂੰ, ਮੈਂ ਆ ਕੇ ਕਹਿੰਦੇ ਮੈਨੂੰ ਬੋਲਦੀ ਤੈਨੂੰ ਬੇਬੇ ਚਾਹ ਹੋਰ ਕਰ ਦੇਣੀ ਆ, ਗਡਾਣੇ ਵਾਲੀ ਤਾਂ ਪਹਿਲਾਂ ਕਰਤੀ ਹੋਈ ਨਹੀਂ, ਹੁਣ ਤੂੰ ਚਾਹ ਹੋਰ ਕਰ ਦੇਗੀ।
ਨਾ ਹੁਣ ਗਈ ਕਿੱਧਰ ਹੈਗੀ ਮਹਾਰਾਣੀ?
ਮੈਂ ਮੈਂ ਤਾਂ ਆਪੇ ਕਰਕੇ ਪੀ ਲੂੰ, ਜਾਂ ਪਸ਼ੂਆਂ ਮੰਨੀ ਨਾ ਤੇ ਸੰਨੀ ਪਾ ਤੇ ਨਾ ਗੋਹਾ ਸਿੱਟ। ਮੁੜ ਕੇ ਨਹੀਂ ਇਹ ਹਜੇ ਤੱਕ ਉਦੋਂ ਦੀ ਗਈ ਹੋਈ ਜਦੋਂ ਤੂੰ ਪੁੱਤ ਗਿਆ ਮੰਡੀ।
ਲੈ ਹਜੇ ਇੱਧਰ ਹੀ ਬਾੜੇ ਜੀ ਫਿਰ।
ਬਾੜੇ ਜੀ ਫਿਰਦੇ, ਨਾ ਤਾਂ ਮੈਂ ਗਈ ਆ ਉਧਰ, ਨਾ ਉਹ ਆਈ ਹੈ। ਦੇਖ ਪੁੱਤ ਬਣ ਕੇ ਤੂੰ ਜਾ ਕੇ ਕਹਿੰਦੇ, ਫਿਰ ਮੈਂ ਤੈਨੂੰ ਚਾਹ ਦੀ ਘੁੱਟ ਕਰਕੇ ਦਿੰਨੀ ਆ।
ਬੇਬੇ ਮੇਰੇ ਵਾਸਤੇ ਨਾ ਚਾਹ ਤੂੰ ਹੀ ਬਣਾਈ। ਹਾਂ ਤੇ ਸ਼ੱਕਰ, ਮੈਂ ਸ਼ੱਕਰ ਤੇ ਚੀਨੀ ਲਿਆਂਦੀ ਅੱਜ, ਸਮਾਨ ਸਾਰਾ ਲਿਆਂਦਾ, ਥੋੜਾ ਜਿਹਾ ਮਿੱਠਾ ਪਾਇਆ ਕਰ।
ਨਾ ਹਾਂ ਨਾ ਮੈਂ ਥੋੜਾ ਜਿਹਾ ਪਾ ਕੇ ਬਣਾ ਕੇ ਦਿੰਨੀ ਆ ਪੁੱਤ, ਉਹ ਸ਼ੱਕਰ ਤੇ ਸਮਾਨ ਜਿਹੜਾ ਤੂੰ ਲਿਆ ਮੈਂ ਜਿੰਦੇ ਅੰਦਰ ਰੱਖੂੰਗੀ, ਇੱਥੇ ਅੰਦਰ ਵੀ ਉਹਨੇ ਖੁੱਲਾ ਵਰਤਦੀ ਐ।
ਹਾਂ ਇਹਨੂੰ ਥੋੜਾ ਥੋੜਾ ਦਿਆ ਕਰ, ਇਹਨੂੰ ਵਰਤਣ ਦੀ ਅਕਲ ਨਹੀਂ ਹੈਗੀ ਇਹਨੂੰ।
ਨਾ ਨਾ ਪਤਾ ਹੀ ਨਹੀਂ ਪੁੱਤ, ਇਹ ਭੁੱਖੇ ਘਰੋਂ ਆਈ ਹੈਗੀ, ਇਹਨੇ ਚੀਜ਼ਾਂ ਇੰਨੀਆਂ ਇਕੱਠੀਆਂ ਕਿੱਥੇ ਦੇਖੀਆਂ।
ਗੱਲ ਬੇਬੇ ਤੇਰੀ ਜਮਾਂ ਸਹੀ ਹੈ, ਇਹ ਹੈ ਤਾਂ ਨਾ ਭੁੱਖੀ ਹੈ, ਬਹੁਤ ਜ਼ਿਆਦਾ ਭੁੱਖੀ ਹੈ ਨਾ, ਸਾਰਾ ਪਰਿਵਾਰ ਹੀ ਭੁੱਖਿਆਂ ਦਾ ਹੈ।
ਹਾਂ
ਤੇ ਆਹ ਹੁਣ ਜਿਹੜਾ ਤੂੰ ਮੈਨੂੰ ਪੈਸਿਆਂ ਵਾਲੀ ਗੱਲ ਕਹੀ ਹੈ, ਇਹ ਹੁਣ ਆਪਣੇ ਮੱਲੇ ਦਾ ਗੱਲ ਲੋਟ ਆ ਜੂਗੀ।
ਭੁੱਖਿਆਂ ਦਾ ਭਾਈ। ਹਾਂ। ਲੋਟ ਆਊਗੀ ਫਿਰ, ਤਾਂ ਹੀ ਤਾਂ ਮੈਂ ਤੈਨੂੰ ਕਿਹਾ, ਜੇ ਤੂੰ ਕਿਹਾ ਬਿਜ਼ਨਸ ਚਲਾਉਣਾ ਗਾ, ਆਪਣੇ ਪੈਸੇ ਤਾਂ ਕਦੋਂ ਮਰਜ਼ੀ ਵਰਤ ਲਾ। ਇਹ ਹੁਣ ਆਪਣੇ ਇੱਥੇ ਲੋਟ ਆਊ। ਤੂੰ ਕਹਿੰਦਾ ਸੀ ਆਪਾਂ ਵਗ ਜਾਂਦੇ, ਇਹਨੂੰ ਤੋਰ ਦਿੰਨੇ ਆ, ਮੈਂ ਵਿਆਹ ਹੋਰ ਕਰਾ ਲੈਣਾ। ਵਿਆਹ ਨਹੀਂ ਹੋਰ ਕਰਾਉਂਦੇ, ਆਪਾਂ ਇੱਥੇ ਤੰਗ ਕਰਾਂਗੇ।
ਹਾਂ, ਆਪਣੇ ਤਾਂ ਦੂਜੇ ਵਿਆਹ ਵਾਲੀ ਗੱਲ ਹੀ ਹੋ ਜੂ।
ਦੂਜੇ ਵਾਲੀ ਗੱਲ ਹੋ ਜੂ। ਤੂੰ ਦੇਖ ਸਹੀ, ਮੈਂ ਕਰਦੀ ਆ ਚਾਹ, ਤੂੰ ਦੇਖ।
ਚੰਗਾ ਚੰਗਾ ਬੇਬੇ ਨੇ ਉਹਨੂੰ ਦੇਖਦਾ, ਉਹਨੂੰ ਕਹਿਣਾ ਸਾਰਾ ਸਮਾਨ ਲਾਹੂ ਗੱਡੀ 'ਚ।
ਹਾਂ ਲਾਓ, ਮੈਂ ਤਾਂ ਕਹਿੰਦੀ ਆ ਨਾ ਉਹ ਤਾਂ ਭੁੱਖੀ ਨਹੀਂ ਤਾਈ ਤੋਂ ਲਹਾ, ਜਾਂ ਤਾਂ ਤੂੰ ਲਾ ਦੇ, ਨਹੀਂ ਮੈਂ ਲਾ ਦੂੰਗਾ। ਉਹ ਦੇਖ ਕੇ ਫੇਰ ਉਹੀ ਕਿੱਤਾ ਕਰੂ।
ਬੇਬੇ, ਉਹ ਆਪਣੀ ਨੌਕਰਾਨੀ ਐ, ਉਹ ਕੰਮ ਤਾਂ ਕਰਾਉਣਾ ਹੀ ਆ ਤਾਂ ਆਪਾਂ।
ਨੌਕਰਾਣੀ, ਮੇਰੀ ਗੱਲ ਤਾਂ ਸੁਣਦਾ ਨੀ ਪੁੱਤ, ਨੌਕਰਾਣੀ ਤਾਂ ਹੈਗੀ ਆ, ਕੰਮ ਤਾਂ ਕਰਾਉਣਾਗਾ। ਸਮਾਨ ਦੇਖ ਕੇ ਕਹਿੰਦਾ ਫੇਰ ਵਰਤਿਆ ਕਰੋ ਨਾ, ਮੈਂ ਲੁਕੋ ਕੇ ਰੱਖੂ, ਥੋੜਾ ਥੋੜਾ ਦਿਆ ਕਰੂੰ।
ਬੇਬੇ, ਤੂੰ ਅਲਮਾਰੀ 'ਚ ਫੜ ਕੇ ਜਿੰਦਾ ਲਾ ਦੀ, ਐ ਕੋ ਮੱਲੋਂ ਮੱਲੀ ਵਰਤ ਲੂ ਦੱਸੋ।
ਚੱਲ ਹਾਂ ਕਰ, ਠੀਕ ਆ ਪੁੱਤ, ਫੇਰ ਲਹਾ ਤਾਂ ਜਾ ਤੂੰ ਲਿਆ।
ਹੁਣ ਲੱਗੋ ਹੱਥ ਸਿੱਟੇ ਹੀ ਤੁਲੀਆਂ ਹੀ ਪੱਥੇ ਜਮਾ ਪਾਣੀ ਵਰਗਾ ਮੋਕ ਮਾਰ ਦਵਾਂ। ਉਹ ਆਖੂਗੀ ਤੂੜੀ ਪਾ ਕੇ ਨਾ ਪਤੂਲੀਆਂ ਪੱਥ ਕੇ ਆ ਪਈ, ਤੂੰ ਕਿਹੜਾ ਹੋਰ ਸਰਦਾਰਾਂ ਦੀ ਕੁੜੀ ਐ, ਆਹੀ ਕੰਮ ਕਰਿਆ ਤੇ ਗੋਹੀ ਸਿੱਟੇ ਹੈਗੀ। ਹੂੰ ਸਾਰਾ ਦਿਨ ਤੰਗ ਕਰਦੀ ਰਹਿੰਦੀ। ਹੁਣ ਇਹਨਾਂ ਨੂੰ ਕੋਈ ਐ ਨਹੀਂ ਪਤਾ ਖਲ ਖੁਲ ਪਿਆਂਤੀ ਹੈ ਕਿ ਨਾ। ਜੇ ਮੈਂ ਖਲ ਪਾਤੀ ਫਿਰ ਮੈਨੂੰ ਕਹਿ ਦੂਗੀ ਤੂੰ ਖਲ ਵਾਲੀ ਪਾ ਗਈ। ਚੱਲ ਬੇਬੇ ਨੂੰ ਜਾ ਕੇ ਕਹਿ ਦੇਣੀ ਮੈਂ ਵੀ ਨਹੀਂ ਤਾਂ ਦਾਣਾ ਦੂਣਾ ਪਿਆ ਮੱਝਾਂ ਦਾ, ਤੇ ਨਾਲੇ ਕੋਈ ਸਬਜ਼ੀ ਦਾ ਪੁੱਛਦੀ ਆ ਜੇ ਕੋਈ ਸਬਜ਼ੀ ਲਿਆਂਦੀ ਹੋਊ। ਫੇਰ ਹੱਥ ਨੇ ਕਹਿ ਦੂਗੀ ਭਾਈ ਧਰੀ ਨੀ ਇਹਨੇ ਟਾਈਮ ਨਾਲ, ਇਹਨੇ ਕਵੇਲਾ ਕਰਤਾ, ਫਿਰ ਗਾਲਾਂ ਦਵਾਉਂਦੀ ਹੈ ਮੈਨੂੰ।
ਪਤਾ ਨਹੀਂ ਨੌਕਰਾਨੀ। ਅੱਛਾ ਅੱਛਾ, ਆ ਗਈ ਮਹਾਰਾਣੀ।
ਕੀ ਗੱਲ ਐ ਕਾਹਤੋਂ ਬੋਲਦੇ ਆ ਗਏ ਤੁਸੀਂ?
ਮੈਂ ਸ਼ਹਿਰੋਂ ਆ ਗਿਆ ਸਾਰਾ ਸਮਾਨ ਲੈ ਕੇ, ਤੇ ਤੂੰ ਹਜੇ ਇਧਰ ਬਾਗਲ ਚ ਹੀ ਇੰਨਾ ਚ ਟਾਈਮ ਲਾ ਕੇ।
ਫਿਰ ਹੁਣ ਮੈਂ ਮੱਝਾਂ ਨੂੰ ਨੀਰਾ ਪਾ ਕੇ ਆਈ ਆਂ, ਨਾਲੇ ਗੋਹਾ ਗਾਹ ਸਿੱਟ ਕੇ ਆਈ ਆਂ, ਸਾਰਾ ਕੰਮ ਨਿਬੇੜ ਕੇ ਆਈ ਆਂ ਆਪਦਾ।
ਉਹ ਇੰਨਾ ਇੰਨਾ ਟਾਈਮ ਲਾਉਂਦੇ ਹੁੰਦੇ ਕੰਮਾਂ ਤੇ।
ਮੈਂ ਚਾਹ ਬਣਾ ਲੈਣੀ ਆ, ਚਾਹ ਹੀ ਚਾਹ ਹੀ ਪੀਣੀ ਹੈ।
ਉਹ ਰਹਿਣ ਦੇ, ਰਹਿਣ ਦੇ, ਤੇਰੀ ਬਣਾਈ ਚਾਹ ਨਹੀਂ ਮੈਂ ਪੀਂਦਾ ਗਾ।
ਹਾਂ,
ਤੈਨੂੰ ਪਤਾ ਕਿੰਨਾ ਤੂੰ ਜ਼ਿਆਦਾ ਚੀਨੀ ਦੇ ਫੱਟੇ ਚੱਕਦੀ ਐ।
ਫਿਰ ਹੋਰ ਕੀ ਕਰਾਂ? ਬੇਬੇ ਬੇਬੇ
ਬੇ ਬੇਬੇ ਮੇਰੇ ਵਾਸਤੇ ਬਣਾਊਗੀ ਘੱਟ ਚੀਨੀ ਪਾ ਕੇ।
ਬੇਬੇ ਬਣਾਉਂਦੀ ਹੈ?
ਹਾਂ, ਉਹ ਚਾਹ ਵਧੀਆ ਬਣਾਊਗੀ। ਤੇ ਤੂੰ ਐਂ ਕਰ, ਗੱਡੀ 'ਚੋਂ ਸਮਾਨ ਲਾ। ਤੈਨੂੰ ਪਤਾ ਨਹੀਂਗਾ ਵੀ ਗੱਡੀ 'ਚੋਂ ਸਮਾਨ ਲਾਉਣਾ? ਤੈਨੂੰ ਆਪ ਆਪ ਨਹੀਂ ਆਉਂਦੀ ਗੱਲ ਕੋਈ?
ਲਾ ਲਿਆਉਣੀ ਆ, ਲਾ ਲਿਆਉਣੀ ਆ, ਕਾਹਤੋਂ ਬੋਲਦੇ?
ਲਾ ਸਮਾਨ, ਸਾਰਾ ਸਮਾਨ ਲਾ ਜਾ।
ਸਾਰੇ ਹੀ ਲਾਹੂੰਗੀ ਹੁਣ, ਅੱਧਾ ਤਾਂ ਲਾਹੂੰਗੀ ਨੀ। ਰੋਬ ਮਾਰਨ ਲੱਗ ਜਾਂਦੇ ਹੈਗੇ ਆਉਂਦੀ ਐ ਨੀ ਹੈਗਾ ਵੀ ਐ ਪਿਆਰ ਨਾਲ ਕਹਿ ਦੇ ਵੀ ਸਮਾਨ ਲਾ ਲਓ।
ਉਹ ਮਾਰਨ ਲੱਗ ਜਾਂਦੇ ਐ। ਪਿਆਰ ਨਾਲ ਤੂੰ ਗੱਲ ਸਮਝਦੀ ਨਹੀਂ ਹੈਗੀ। ਲਾ ਸਮਾਨ ਸਾਰਾ।
ਸਾਰਾ ਲੈ ਆਇਓ ਸਮਾਨ।
ਉਹ ਸਾਰਾ ਹੈ, ਤੂੰ ਮੈਨੂੰ ਸਿਖਾਉਣੀ ਐ? ਸਾਰਾ ਸਮਾਨ ਹੀ ਲੈਂਦਾ, ਹੋਰ ਅੱਧਾ ਸਮਾਨ ਲੈਂਦਾ। ਚੱਲ ਉੱਥੇ ਬੇਬੇ ਨੂੰ ਫੜਾਉਣਾ ਜਾ ਕੇ, ਆਪੇ ਸਾਂਭ ਕੇ ਤੇਰੂ ਬੇਬੇ।
ਚੱਲ ਠੀਕ ਹੈ, ਚੰਗਾ। ਰਸੋਈ ਚ ਰੱਖ ਦੇਣੀ ਆ।
ਹਾਂ, ਰਸੋਈ ਧਰ ਜਾ ਕੇ।
ਕਿਵੇਂ ਰੋਬ ਮਾਰਦਾ ਮੇਰੇ ਤੇ।
ਕਿਸੇ ਹਜੇ ਕੀ ਬੋਲਦੀ ਜਾਂਦੀ ਹੈ ਦੇਖ, ਕੋਈ ਤਰੀਕੇ ਨਾਲ ਕੰਮ ਨਹੀਂ ਕਰਦੀ। ਹੁਣ ਤੇਰੇ ਤੇਰੇ ਨਾਲ ਹੁਣ ਕਰਾਂਗੇ ਗੱਲਬਾਤ ਸਮਾਰ ਕੇ। ਹਜੇ ਤਾਂ ਸਾਡੇ ਹਿਸਾਬ 'ਚ ਹੀ ਨਹੀਂ ਸੀ ਗੱਲ। ਆ ਜਿਹੜੀ ਬੇਬੇ ਨੇ ਗੱਲ ਦੱਸੀ ਹੈ ਨਾ, ਉਹ ਕਰਾਂਗੇ ਤੇਰੇ ਨਾਲ ਗੱਲ, ਫਿਰ ਤੈਨੂੰ ਮਾੜਾ ਮੋਟਾ ਪਤਾ ਲੱਗੂਗਾ।
ਲੈ ਕੇ ਵਾਲੀ ਢੋਲੀ ਤਾਂ ਮੈਂ ਇੱਥੇ ਹੀ ਧਰ ਦਨੀ ਅਲਮਾਰੀ 'ਚ।
ਹਾਂ, ਕੀ ਕਰੀ ਜਾਂਦੀ ਭਾਈ? ਇੱਥੇ ਕਿੱਥੇ ਰੱਖੀ ਜਾਂਦੀ ਇਹਨੂੰ ਸਮਾਨ ਨੂੰ?
ਬੇਬੇ, ਅਲਮਾਰੀ 'ਚ ਰੱਖਦੀ ਆ, ਕਿਹ ਵਾਲੀ ਢੋਲੀ ਐ।
ਨਮਾਰੀ ਚ ਨਹੀਂ ਧਰਨੀ, ਉਹ ਫੜਾ ਮੈਨੂੰ, ਮੈਂ ਉੱਧਰ ਧਰੂੰਗੀ। ਜਦੋਂ ਲੋੜ ਹੋਈ ਉਦੋਂ ਲੈ ਲਈ। ਤੂੰ ਤਾਂ ਫੱਟੇ ਚੱਕੀ ਜਾਂਦੀ ਆ, ਕਹਿੰਦੇ ਦੇਖ ਕੇ ਖੁੱਲਾ ਸਮਾਨ।
ਬੇਬੇ, ਵਰਤਣਾ ਤਾਂ ਮੈਂ ਹੀ ਹੈਗਾ, ਫਿਰ ਕੀ ਇੱਥੇ ਰੱਖ ਦੂੰਗੀ।
ਜੇ ਤਾਂ ਵਰਤਣਾ ਹੈ, ਖੁੱਲੇ ਨੂੰ ਦੇਖ ਕੇ ਵੱਧ ਪਾਉਣੀ ਹੈਗੀ। ਕਹਿੰਦੇ ਇੰਨੇ ਨੇ ਤੂੰ ਤਾਂ ਸ਼ੱਕਰ ਪਾ ਦਿੰਦੀ ਹੈ ਤੇ ਖੰਡ ਪਾ ਦਿੰਦੀ ਹੈ, ਬਾਕੀ ਸਿਰਫ ਘਿਓ ਦੇ ਇੰਨੇ ਨੇ। ਕਹਿੰਦੇ ਲਾਲਾ ਪਰੌਂਠੇ ਪਕਾਉਣੇ ਜਵਾਕਾਂ ਨੂੰ, ਜ਼ਰੂਰੀ ਹੈ ਨਾ ਖਰਚ ਕਰਨਾ।
ਆ ਫਿਰ ਆਹ ਝੋਲੇ ਵਾਲਾ ਸਮਾਨ ਤਾਂ ਮੈਂ ਢੋਲੀਆਂ 'ਚ ਪਾ ਦੇ।
ਨਾ ਨਾ, ਕੁਛ ਨਹੀਂ ਫੜਾਉਣਾ, ਇੱਥੇ ਸਮਾਨ ਹੈਗਾ ਤੇ ਮੈਂ ਅੰਦਰ ਧਰ ਦੇ ਮੁੰਡੇ ਤੇ ਮੈਂ ਹੀ ਮੰਗਾਇਆ ਸਮਾਨ ਵਾਧੂ ਪਿਆ ਹਜੇ।
ਚਲ ਠੀਕ ਹੈ ਬੇਬੇ, ਮਰਜ਼ੀ ਹੈ ਤੇਰੀ।
ਫੜਾ ਦੇ ਸਮਾਨ ਇਹਨੂੰ।
ਦੇਖ ਲਾ, ਹੋ ਲੈ ਗਈ ਅੰਦਰ ਫੜ ਕੇ ਸਮਾਨ, ਕਹਿੰਦੀ ਸਮਾਨ ਇੱਥੇ ਰੱਖਣਾ। ਕੀ ਕਰਾਂ ਦੱਸ? ਚੱਲ ਜਦੋਂ ਲੋੜ ਹੋਊਗੀ ਮੰਗ ਲੂੰਗੀ ਫਿਰ, ਹੋਰ ਕੀ ਹੈ।
ਉਹ ਕੀ ਕਰੀ ਜਾਂਦੀ ਤੂੰ ਅੰਦਰ?
ਕੀ ਕਹਿੰਦੇ ਹੋ? ਮੈਂ ਤਾਂ ਐ ਕਹਿੰਦੀ ਸੀ, ਕਦੇ ਮੇਰੀ ਵੀ ਸੁਣ ਲਿਆ ਕਰੋ। ਦੇਖੀ ਬੇਬੇ ਨੇ ਜਿਹੜਾ ਤੁਸੀਂ ਸਮਾਨ ਲੈ ਕੇ ਆਏ ਸੀ, ਹੱਥਾਂ 'ਚੋਂ ਖੋ ਕੇ ਲੈ ਗਈ। ਮੈਂ ਇੱਥੇ ਪਾਉਂਦੀ ਸੀ, ਮੈਂ ਢੋਲੀ ਅਲਮਾਰੀ 'ਚ ਰੱਖ ਦਿਆਂ ਤੇ ਦੂਜਾ ਸਮਾਨ ਮੈਂ ਡੱਬਿਆਂ 'ਚ ਪਾ ਦਿਆਂ।
ਉਹ ਤੇਰੀ ਮੈਂ ਕੀ ਸੁਣ ਲਾਂ?
ਹਾਂ,
ਤੇਰੀਆਂ ਤਾਂ ਅਸੀਂ ਬਥੇਰੀਆਂ ਸੁਣ ਲਈਆਂ, ਹੁਣ ਤੂੰ ਸਾਡੀ ਵੀ ਸੁਣ ਲੈ। ਇੱਕ ਮੇਰੀ ਗੱਲ ਸੁਣ ਲੈ ਤੂੰ, ਕੰਨ ਖੋਲ ਕੇ ਗੱਲ ਸੁਣੀ ਏ, ਧਿਆਨ ਕਰਕੇ ਗੱਲ ਸੁਣੀ।
ਕੀ ਗੱਲ ਹੈ ਜੀ ਜਿਹੜੀ ਏਡੀ ਧਿਆਨ ਨਾਲ ਸੁਣਾਉਂਦੇ ਹੋਗੇ? ਕੀ ਕੰਨ ਖੋਲਾਂ?
ਮੈਂ ਨਾ ਕਾਰੋਬਾਰ ਚਲਾਉਣਾ ਹੈ। ਆਪਦੇ ਪੇਕੀ ਜਾ, ਰੁਪਈਆ ਪੰਜ ਲੱਖ ਲੈ ਕੇ ਆ।
ਪੰਜ ਲੱਖ?
ਹਾਂ, ਪੰਜ ਲੱਖ। Wakhri soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਅਮਰ ਸਿੰਘ ਪਟਿਆਲਾ, ਗੁਰਵਿੰਦਰ ਸਿੰਘ ਕੁਲਾਰ ਪਿੰਡ ਮਿੱਡੂ ਖੇੜਾ ਸ੍ਰੀ ਮੁਕਤਸਰ ਸਾਹਿਬ ਜੀ, ਅਨੀਤਾ ਰਾਣੀ, ਕੁਲਵਿੰਦਰ ਕੌਰ ਨਾਗਰਾ, ਬੌਬੀ ਰਾਜਾ ਹਾਂਗਕਾਂਗ, ਨਛੱਤਰ ਪਸੌੜੀਆ ਪਸੌੜ ਵਾਲਾ, ਜਸਜੀਤ ਸ਼ਰਮਾ ਸੇਖਾ ਬਰਨਾਲਾ, ਹੈਪੀ ਜੋਸ਼ੀ, ਮਨਦੀਪ ਗਿੱਲ ਗੜਸਾਣਾ, ਦਰਸ਼ਨ ਸਿੰਘ ਨਵੀਂ ਮੰਡੀ ਗੜਸਾਣਾ, ਆਇਸ਼ਾ ਭੁੱਲਰ, ਅਮੈਸ਼ਾ ਭੁੱਲਰ, ਜੁਗਰਾਜ ਭੁੱਲਰ, ਪਾਲਾ ਦਿੜਬਾ, ਗੁਰਵਿੰਦਰ ਸਿੰਘ, ਡਾਕਟਰ ਰਣਜੀਤ ਸਿੰਘ ਖੰਗੂੜਾ ਲਤਾਲਾ ਲੁਧਿਆਣਾ ਕੈਲਗਰੀ ਕੈਨੇਡਾ, ਸਪਾਲ ਕੌਰ, ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ ਰਾਮਗੜੀਆ ਰਤੀਆ ਹਰਿਆਣਾ, ਬਲਵੰਤ ਸਿੰਘ ਸ਼ੇਰਗਿੱਲ ਜਗਰਾਉਂ ਲੁਧਿਆਣਾ, ਕਮਲਦੀਪ ਬਠਿੰਡਾ, ਨਰਸੀ ਰਾਮ ਬਠਿੰਡਾ, ਕਮਲਜੀਤ ਸਿੰਘ, ਸੰਦੀਪ ਕੌਰ ਮੋਗਾ, ਰਵਿੰਦਰ ਕੌਰ ਘੜਸਾਣਾ ਮੰਡੀ, ਬਲਜਿੰਦਰ ਸਿੰਘ, ਮਹਿਕਦੀਪ ਕੌਰ ਧਾਲੀਵਾਲ ਦਲੀਏ ਵਾਲੀ, ਗੁਰਦੀਪ ਸਿੰਘ ਦਿਓਣ ਨਾਮ ਸੋ ਦੀਪਾ, ਕਿਰਪਾਲ ਕੌਰ ਖਰੌੜ ਮੋਹਾਲੀ, ਸੁਖਵਿੰਦਰ ਕੌਰ ਹੁਸ਼ਿਆਰਪੁਰ, ਅਨਮੋਲ ਸਿੰਘ, ਪਰਮਜੀਤ ਕੌਰ ਮੋਗਾ, ਅੰਸ਼, ਪਰਮਜੀਤ ਕੌਰ ਲੌਂਗੋਵਾਲ, ਰੇਖਾ ਸ਼ਰਮਾ, ਧਰੁਵਿਕਾ ਸ਼ਰਮਾ, ਅਨਾਇਤ ਸ਼ਰਮਾ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮੰਨਿਓ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।